ਹਾਂਜੀ ਵੀਰੇ।
ਲਾਡੀ ਘਰੇ ਹੀ ਹੈ ਬਈ?
ਹਾਂਜੀ, ਇਹੀ ਹੈ ਜੀ।
ਤੇ ਹੈਗੇ ਘਰੇ ਉਹ?
ਹਾਂਜੀ, ਕੀ ਕੰਮ ਸੀਗਾ ਵੀਰੇ?
ਉਹ ਤੇਰੀ ਮਾਤਾ ਹੈਗੀ ਘਰੇ?
ਹਾਂਜੀ ਵੀਰੇ, ਹੈਗੇ ਆ। ਕੀ ਗੱਲ ਹੋ ਗਈ?
ਮੈਂ ਸੁਨਾਮ ਤੋਂ ਆਇਆ ਬਿੱਕਰ, ਮੈਂ ਉਹਨਾਂ ਨਾਲ ਗੱਲ ਕਰਨੀ, ਕੰਮ ਆਇਆ ਕੋਈ।
ਤੁਸੀਂ ਉਰੇ ਖੜੋ, ਮੈਂ ਪੁੱਛਦੀ ਹਾਂ ਮੰਮੀ ਨੂੰ ਜਾ ਕੇ।
ਕੋਈ ਨਹੀਂ, ਕਰ ਲਓ ਗੱਲ ਜੀ, ਖੜਾ ਮੈਂ।
ਗਰਮੀ ਤਾਂ ਵੱਟ ਕੱਢੇ ਪਏ ਆ ਏਸੀ 'ਚ ਵੀ ਨਾ।
ਮਾਂ।
ਗਰਮੀ ਲੱਗ। ਹਾਂ ਪੁੱਤ।
ਕੋਈ ਨਾ ਸੁਨਾਮ ਤੋਂ ਬਿੱਕਰ ਨਾਂ ਦਾ ਬੰਦਾ ਆਇਆ ਹੈਗਾ, ਕਹਿੰਦਾ ਤੇਰੀ ਮਾਂ ਘਰੇ ਹੈਗੀ ਆ।
ਅੱਛਾ, ਸੁਨਾਮ ਤੋਂ ਫਿਰ ਮਾਸੀ ਅਮਰਜੀਤ ਮਾਸੀ ਨੇ ਭੇਜਿਆ ਹੋਊ। ਜਾ ਪੁੱਤ, ਲੈ ਆ ਫਿਰ ਉਹਨੂੰ ਅੰਦਰ, ਕਹਿ ਆ ਜਾਊ।
ਕਿਉਂ ਭੇਜਿਆ, ਕੀ ਹੋ ਗਿਆ?
ਉਹ ਹੋਣਾ ਕੀ ਹੈ, ਕੋਈ ਨਹੀਂ, ਕੋਈ ਕੰਮ ਮਤਲਬ ਹੀ ਆਇਆ ਹੋਊ ਪੁੱਤ, ਤੂੰ ਐ ਬਾਹਰ ਚ ਖੜਾ ਕੇ ਆ ਗਈ। ਹਾਏ ਕਾਮਲੀ ਧੀ, ਜਾ ਲੈ ਕੇ ਆ ਉਹਨੂੰ ਅੰਦਰ। ਲੈ, ਇਹ ਵੀ ਕੁੜੀ ਕਿਸੇ ਤੇ ਯਕੀਨ ਨਹੀਂ ਕਰਦੀ, ਲੈ ਦੱਸ ਬਾਹਰ ਚ ਹੀ ਖੜਾ ਕੇ ਆ ਗਈ ਕਾਮਲੀ ਵੀ, ਜਦ ਤੈਨੂੰ ਅਗਲਾ ਦਾ ਨਾਂ ਦੱਸੀ ਜਾਂਦਾ ਵੀ ਸੁਨਾਮ ਤੋਂ ਆ।
ਹਾਂਜੀ ਵੀਰੇ, ਆਜੋ, ਮੰਮੀ ਇਹ ਕਹਿੰਦੇ ਅੰਦਰ ਹੀ ਆ।
ਗੁੱਡੀ, ਤੈਨੂੰ ਯਕੀਨ ਨਹੀਂ ਹੋਇਆ ਹੈ?
ਬਈ ਅੱਜ ਕੱਲ ਦੇ ਜ਼ਮਾਨੇ ਦਾ ਤੁਹਾਨੂੰ ਪਤਾ ਹੀ ਹੈ ਹਨਾ, ਚੋਰੀਆਂ ਬਹੁਤ ਹੁੰਦੀਆਂ ਨੇ।
ਨਾ, ਚੰਗੀ ਗੱਲ ਆ ਭਾਈ।
ਤਾਂ ਕਰਕੇ। ਆਜੋ ਬਾਈ।
ਚਲੋ ਬਈ।
ਆਜੋ ਵੀਰੇ।
ਚਲੋ ਬਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹੋਰ? ਹਾਂ, ਠੀਕ ਹੈ ਜੀ।
ਜਾ ਪੁੱਤ, ਐਂ ਕਰ, ਤੇਰੀ ਭਾਬੀ ਨੂੰ ਭੇਜ, ਨਾਲ ਤਾਂ ਪਾਣੀ ਲੈ ਕੇ ਆਊ, ਫਿਰ ਚਾਹ ਬਣਾਊ।
ਮੰਮੀ, ਗੱਲ ਕੀ ਹੋ ਗਈ ਵੀ ਕਿਵੇਂ?
ਗੱਲ ਤਾਂ ਪੁੱਤ ਕੀ ਹੋਣੀ ਆ, ਮਾਸੀ ਨੇ ਭੇਜਿਆ ਵੀਰੇ ਤੈਨੂੰ?
ਹਾਂਜੀ, ਮੈਨੂੰ ਅਮਰਜੀਤ ਨੇ ਭੇਜਿਆ ਜੀ, ਤੁਸੀਂ ਗੱਲ ਕਰੀ ਹੋਊ ਕੋਈ।
ਹਾਂ, ਮੈਂ ਗੱਲ ਕਰੀ ਸੀਗੀ ਉਹਦੇ ਨਾਲ। ਤੇ ਜਾ ਪੁੱਤ, ਪਾਣੀ ਦੇ ਕੇ ਭੇਜ ਤੇਰੀ ਭਾਬੀ ਨੂੰ।
ਮੈਂ ਉਹੀ ਕੰਮ ਹੀ ਆਇਆ ਜੀ।
ਹਾਂਜੀ ਹਾਂ, ਮੈਂ ਤਾਂ ਨਾ ਕੁੜੀ ਕੋਲ ਜਾਣ ਕੇ ਨਹੀਂ ਗੱਲ ਕੀਤੀ ਇਹਦੇ ਸਾਹਮਣੇ, ਇਹਦੇ ਰਿਸ਼ਤੇ ਬਾਰੇ ਕਿਹਾ ਸੀਗਾ ਮੈਂ ਮਾਸੀ ਨੂੰ।
ਮੈਨੂੰ ਪਤਾ ਹੈ ਜੀ ਸਾਰਾ, ਮੈਂ ਤਾਂ ਹੀ ਉੱਥੇ ਗੁੱਡੀ ਪੁੱਛੀ ਜਾਂਦੀ ਸੀਗੀ।
ਹਾਂ।
ਮੈਂ ਬੜੀ ਗੱਲ ਉੱਥੇ ਦੱਸੀ ਨਹੀਂ, ਮੈਂ ਦੱਸ ਨਹੀਂ ਦਿੰਦਾ।
ਹਾਂ। ਹਾਂ, ਅੱਛਾ, ਤੇ ਫਿਰ ਕੀ ਸੁਨੇਹਾ ਲਾਇਆ ਮਾਸੀ ਨੇ?
ਮੈਂ ਕਈ ਵਾਰ ਕੋਈ ਉਹਨਾਂ ਨੇ ਰਿਸ਼ਤੇ ਬਾਰੇ ਕਿਹਾ ਸੀ ਮੈਨੂੰ ਜੀ, ਉਹ ਗੱਲ ਕਰਨ ਆਇਆ ਮੈਂ। ਦੱਸੋ ਮੈਨੂੰ ਕਿਹੋ ਜਿਹਾ ਚਾਹੀਦਾ ਗਾ।
ਹਾਂ, ਦੇਖ, ਆਪਾਂ ਨੂੰ ਮੁੰਡਾ ਵਧੀਆ ਚਾਹੀਦਾ।
ਠੀਕ ਹੈ ਜੀ।
ਇੱਕ ਤਾਂ ਨਸ਼ਾ ਪੱਤਾ ਨਾ ਕਰਦਾ ਹੋਵੇ, ਇੱਕ ਭਾਈ ਖਾਨਦਾਨੀ ਹੋਣ, ਬਸ ਮੇਰੀ ਧੀ ਨੂੰ ਜਿੱਥੇ ਕੋਈ ਔਖ ਨਾ ਹੋਵੇ, ਹਨਾ।
ਠੀਕ ਹੈ ਜੀ। ਨਾ, ਉਹ ਤਾਂ ਤੁਸੀਂ ਬੇਪਰਵਾਹ ਹੋ ਜੀ।
ਹਾਂ, ਹੁਣ ਤੈਨੂੰ ਮਾਸੀ ਨੇ ਦੱਸਿਆ ਹੀ ਹੋਊ ਸਾਰਾ ਕੁਛ, ਇਹਦੇ ਨਾਲ ਜਵਾਕੜੀ ਨਾਲ ਕੀ ਬਣਿਆ ਪਹਿਲਾਂ।
ਨਾ, ਉਹ ਸਾਰੀ ਗੱਲ।
ਅਸੀਂ ਤਾਂ ਪਹਿਲਾਂ ਮਾੜੇ ਬੰਦਿਆਂ 'ਚ ਫਸ ਗਏ, ਉੱਥੇ ਕੁੜੀ ਦਾ ਮਸਾਂ ਖਹਿੜਾ ਛੁਡਾਇਆ, ਸਿਰੇ ਦਾ ਆਹ ਸੀਗਾ ਨਸ਼ੇੜੀ।
ਚਲੋ ਜਿਹੜਾ ਕੁਝ ਹੋ ਗਿਆ, ਚਲੋ ਉਹਨੂੰ ਪਿੱਛੇ ਛੱਡ ਦਿਓ, ਆਪਾਂ ਹੁਣ ਨਵੇਂ ਸਿਰੇ ਤੋਂ ਦੁਬਾਰਾ ਸ਼ੁਰੂ ਕਰਾਂਗੇ ਜੀ।
ਹਾਂ ਹਾਂ, ਬਸ ਉਹੀ ਹੈਗਾ ਵੀ ਚੱਲ ਬੰਦੇ ਭਾਈ ਮਿਲ ਵਰਤਣ ਵਾਲੇ ਹੋਣ, ਆਪਣੇ ਵਰਗੇ ਹੋਣ, ਬਾਹਲੀ ਸੂੰ ਫੈਂਜੀ ਵਾਲੇ ਤਾਂ ਆਪਾਂ ਨੂੰ ਚਾਹੀਦੇ ਨਹੀਂ। ਬਸ ਆਏਗਾ ਵੀ ਜਿੱਥੇ ਮੇਰੀ ਧੀ ਨੂੰ ਸੁੱਖ ਦੀ ਰੋਟੀ ਮਿਲ ਜੇ।
ਤੁਸੀਂ ਇਹ ਗੱਲ ਦੀ ਚਿੰਤਾ ਹੀ ਛੱਡ ਦਿਓ ਜੀ। ਆਪਾਂ ਜੋ ਅਮਰਜੀਤ ਨੇ ਮੈਨੂੰ ਕਿਹਾ ਹੈਗਾ, ਕਹਿੰਦੀ ਭਾਈ ਇਹ ਰਿਸ਼ਤਾ ਇਹੋ ਜਿਹਾ ਕਰਾਉਣਾ, ਕਹਿੰਦੇ ਉਹ ਨਾ ਹੋਵੇ ਪਹਿਲਾਂ ਖੂਹ ਚੋਂ ਕੱਢੀਏ ਦੁਬਾਰੇ ਖੂਹ ਸਿੱਟਦੇ ਹਾਂ।
ਹਾਂ,
ਮੈਂ ਉਹ ਤਾਂ ਗੱਲ ਹੀ ਨਹੀਂ ਕਰਨੀ ਆਪਾਂ।
ਖੂਹ 'ਚ ਸਿੱਟ ਦੇ। ਹਾਂ, ਉਹੀ ਹੈ, ਬਸ ਆਪਾਂ ਨੂੰ ਐਂ ਹੁੰਦਾ ਵੀ ਜਿੱਥੇ ਚੱਲ ਤੁਹਾਡਾ ਆਏਗਾ ਵੀ ਮਾਤਬਰੀ ਵਾਲੇ ਬੰਦੇ ਹੋਣ ਭਾਈ, ਤੁਸੀਂ ਉਹਨਾਂ ਨਾਲ ਵਿਚਰੇ ਹੋਵੋ ਜਮਾਂ, ਤੁਹਾਨੂੰ ਪਤਾ ਹੋਵੇ ਵੀ ਹਾਂ ਬੰਦੇ ਇਹੋ ਜਿਹੇ ਆ। ਅੱਜ ਕੱਲ੍ਹ ਤਾਂ ਨਹੀਂ ਜੇ ਆਪਾਂ ਨੂੰ ਦੂਰੋਂ ਰਿਸ਼ਤੋਂ ਕੋਈ ਰਿਸ਼ਤੇ ਦੀ ਦੱਸ ਪੈਂਦੀ ਹੈਗੀ ਹਨਾ, ਤਾਂ ਅਗਲਾ ਉੱਤੋਂ ਕੁਛ ਹੋਰ ਦਿਸਦਾ, ਵਿੱਚੋਂ ਕੁਛ ਹੋਰ ਨਿਕਲਦਾ ਹੈਗਾ।
ਦੇਖੋ ਜੀ, ਇਹ ਗੱਲ ਤਾਂ ਜਮਾਂ ਹੀ ਨਿਕਲੂਗੀ, ਜਿਹੇ ਤੁਸੀਂ ਕਹੋਗੇ ਮੈਂ ਉਹੋ ਜਿਹਾ ਮੇਲ ਮਿਲਾਉਂਗਾ।
ਹਾਂ, ਚੱਲ ਕੋਈ ਨਹੀਂ, ਫਿਰ ਹੁਣ ਜਦੋਂ ਤੁਸੀਂ ਕੁੜੀ ਦਾ ਦੇਖ ਹੀ ਲਈ।
ਹਾਂ, ਕੁੜੀ ਦੇਖ ਲਈ ਮੈਂ।
ਭਾਬੀ, ਮੈਂ ਰੋਟੀ ਮੈਂ ਬਣਾਉਣੀ, ਤੂੰ ਅੰਦਰ ਜਾਈਂ, ਕੋਈ ਆਇਆ ਹੈਗਾ, ਮੰਮੀ ਨੇ ਬੁਲਾਇਆ, ਪਾਣੀ ਲੈ ਕੇ ਵਗ ਜਾ।
ਨਾ ਰੋਟੀ ਤਾਂ ਮੈਂ ਬਣਾਈ ਜਾਂਦੀ ਆ, ਕੌਣ ਆਇਆ ਦੱਸਿਆ ਤਾਂ ਹੋਊਗਾ ਹੀ।
ਪਤਾ ਨਹੀਂ ਕੌਣ ਆਇਆ, ਤੂੰ ਜਾਈਂ ਮਾੜਾ ਜਿਹਾ, ਮੈਂ ਲਾਉਣੀ ਆ ਰੋਟੀ।
ਨਾ ਕਿੱਥੋਂ ਆਇਆ, ਮੈਨੂੰ ਐਂ ਦੱਸ ਦੇ।
ਸੁਨਾਮ ਤੋਂ ਆਇਆ ਕੋਈ।
ਸੁਨਾਮ ਤੋਂ? ਚੱਲ ਚੰਗਾ ਫਿਰ ਤੂੰ ਆ ਬਣਾ ਰੋਟੀ, ਮੈਂ ਪਾਣੀ ਲੈ ਕੇ ਜਾਂਦੀ ਹਾਂ।
ਉਹ ਭੈਣ ਜੀ, ਰਿਸ਼ਤੇ ਤਾਂ ਬਥੇਰੇ ਐ, ਗੱਲ ਕਰ ਤੁਹਾਡੇ ਹਿਸਾਬ ਨਾਲ ਮੇਰੇ ਕੋਲ ਇੱਕ ਰਿਸ਼ਤਾ ਹੈਗਾ ਗਾ।
ਅੱਛਾ।
ਆਲੂ ਬਾਈ ਜੀ ਪਾਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਮੰਮੀ ਕਿਵੇਂ?
ਇਹ ਤਾਂ ਪੁੱਤ ਮੁੰਡਾ ਉੱਥੋਂ ਆਇਆ ਸੁਨਾਮ ਤੋਂ।
ਅੱਛਾ।
ਹਾਂ, ਅਮਰਜੀਤ ਮਾਸੀ ਨੇ ਭੇਜਿਆ ਹੈਗਾ।
ਠੀਕ ਆ, ਤੁਸੀਂ ਗੱਲ ਕੀਤੀ ਸੀਗੀ।
ਹਾਂ, ਉਹ ਜੀਤੀ ਬਾਰੇ ਗੱਲ ਕਰੀ ਸੀਗੀ, ਉਹੀ ਆਪਾਂ ਨੂੰ ਪੁੱਛਦਾ ਸੀ ਕੌਣ ਆਏਗਾ।
ਠੀਕ ਹੈ, ਠੀਕ ਹੈ ਮੰਮੀ।
ਹਾਂ।
ਹਾਂ ਫਿਰ ਵੀਰੇ ਕੋਈ ਹੈ ਹੱਥ 'ਚ ਰਿਸ਼ਤਾ ਵਧੀਆ?
ਰਿਸ਼ਤਾ ਹੈਗਾ ਬਾਈ।
ਹਾਂ।
ਮਾਂ ਪੁੱਤ ਹੈ, 25 ਕਿੱਲੇ ਜ਼ਮੀਨ ਆਉਂਦੀ ਹੈ, ਮੁੰਡਾ ਖੇਤੀ ਕਰਦਾ ਤੇ 12 ਪੜ੍ਹਿਆ ਹੈਗਾ।
ਅੱਛਾ, ਠੀਕ ਹੈ ਫਿਰ ਤਾਂ।
ਹਾਂ।
ਬਾਕੀ ਹੁਣ ਤੁਸੀਂ ਦੇਖ ਲਓ, ਮੈਨੂੰ ਤਾਂ ਜਿਵੇਂ ਮੈਂ ਅਮਰਜੀਤ ਨੇ ਦੱਸਿਆ ਸੀ ਆਪਣੀ ਮਾਸੀ ਨੇ।
ਦੇਖ ਬਈ ਚਲ ਨਹੀਂ, ਘਰ-ਬਾਰ ਤਾਂ ਸਾਰਾ ਕੁਝ ਵਧੀਆ, ਇੱਕ ਤਾਂ ਮੁੰਡੇ ਦੀ ਫੋਟੋ ਭੇਜ ਦਿਓ।
ਠੀਕ ਹੈ ਜੀ।
ਇੱਕ ਵੀ ਅਗਲੇ ਨਾਲ ਤੂੰ ਜਿਵੇਂ ਹੁਣ ਸਾਡੀ ਕੁੜੀ ਨਾਲ ਜੋ ਕੁਝ ਹੋਇਆਗਾ ਵੀ ਉਹ ਗੱਲ ਕਰ ਲਈ ਵੀ ਅਗਲਾ ਰਿਸ਼ਤਾ ਲੈਣ ਨੂੰ ਤਿਆਰ ਹੈ ਜਾਂ ਨਹੀਂ, ਹਨਾ? ਕੱਲ ਨੂੰ ਆਪਾਂ ਐਵੇਂ ਲੁਕੋ ਰੱਖੀਏ ਕੋਈ ਗੱਲ ਚੋਂ, ਫਿਰ ਤੈਨੂੰ ਪਤਾ ਹੀ ਹੈ ਇਹ ਗੱਲਾਂ ਗੁੱਝੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ।
ਉਹ ਗੱਲ ਤੁਸੀਂ ਮੇਰੇ ਤੇ ਛੱਡ ਦਿਓ ਜੀ।
ਹਾਂ।
ਵੀ ਬਸ ਕਿਸੇ ਗੱਲ ਦਾ ਕੱਲ ਨੂੰ ਅਗਲਾ ਸਾਨੂੰ ਨਾ ਕਹਿ ਦੇ ਭਾਈ ਤੁਸੀਂ ਆਹ ਗੱਲ ਸਾਡੇ ਤੋਂ ਲੁਕੋਈ ਸੀ, ਸਾਨੂੰ ਆਹ ਗੱਲ ਦਾ ਪਤਾ ਨਹੀਂ ਸੀ।
ਹਾਂ।
ਬਈ ਤੇਰੇ ਤੋਂ ਅਸੀਂ ਕੋਈ ਓਹਲਾ ਰੱਖਿਆ ਨਹੀਂ, ਮੰਮੀ ਨੇ ਤੈਨੂੰ ਸਾਰੀ ਗੱਲ ਦੱਸ ਹੀ ਦਿੱਤੀ ਹੋਊਗੀ।
ਦੱਸਤੀ ਸਾਰੀ ਗੱਲ ਜੀ।
ਅਸੀਂ ਇੱਕ ਗੱਲ ਵੀ ਝੂਠ ਨਹੀਂ ਬੋਲਣੀ ਹਨਾ, ਕੱਲ ਨੂੰ ਬਸ ਸਾਨੂੰ ਨਾ ਕੋਈ ਓਏ ਕਹਿ ਦੇ ਪਹਿਲਾਂ ਸਾਡੀ ਕੁੜੀ ਵਿਚਾਰੀ ਇੰਨੇ ਦੁੱਖ ਚੋਂ ਨਿਕਲੀ ਆ, ਕੱਲ ਨੂੰ ਉਹਨੂੰ ਗੱਲਾਂ ਸੁਣਨੀਆਂ ਪੈ ਜਾਣ।
ਨਾ ਇਹ ਗੱਲ ਦੀ ਤੁਸੀਂ ਚਿੰਤਾ ਹੀ ਨਾ ਕਰੋ ਜੀ, ਤੁਸੀਂ ਮੈਨੂੰ ਐਂ ਕਰੋ, ਮੇਰਾ ਨੰਬਰ ਲੈ ਲਓ ਤੇ ਕੁੜੀ ਦੀ ਫੋਟੋ ਭੇਜ ਦਿਓ ਮੈਨੂੰ ਜੀ।
ਮੰਮੀ ਤੁਹਾਡੇ ਉੱਤੇ ਨਾ।
ਪੁੱਤ ਹਾਂ, ਇਹਦੇ ਚ ਨੰਬਰ ਉਹ ਕਰ ਲਓ ਤੇ ਪੁੱਤ ਬਣ ਕੇ ਬਸ ਪਹਿਲਾਂ ਤੂੰ ਉਹਨਾਂ ਨਾਲ ਗੱਲ ਕਰ ਲਈ।
ਤੁਸੀਂ ਇੱਕ ਨੰਬਰ ਭਰ ਦਿਓ ਇਹ 'ਚ।
ਹਾਂ, ਪਹਿਲਾਂ ਉਹਨਾਂ ਨਾਲ ਗੱਲ ਕਰ ਲਈ, ਜੇ ਉਹਨਾਂ ਦੀ ਭਾਈ ਹਾਂ ਹੋਈ ਫਿਰ ਜਰਾ ਅਗਲੇ ਨੂੰ ਕੁੜੀ ਦੀ ਫੋਟੋ ਵੀ ਦਿਖਾ ਦੀ, ਆਪਾਂ ਨੂੰ ਕੋਈ ਡਰ ਨਹੀਂ, ਤੇ ਸਾਨੂੰ ਮੁੰਡੇ ਦੀ ਫੋਟੋ ਭੇਜ ਦੀ।
ਹਾਂ। ਹਾਂ।
ਨਾਲ ਆ ਭੇਜ ਦਿਓ।
ਤੇ
ਬਿੱਕਰ ਵਿਚੋਲਾ ਲਿਖਤਾ ਜੀ ਮੈਂ ਸੇਵ ਕਰਤਾ।
ਠੀਕ ਹੈ, ਮੈਂ ਭੇਜ ਦੇਣੀ ਬਈ।
ਅੱਛਾ, ਤੂੰ ਪੁੱਤ ਰਿਸ਼ਤੇ ਕਰਾਉਣ ਦੇ ਕੰਮ ਕਰਦਾ ਹੈ?
ਹਾਂਜੀ ਹਾਂਜੀ।
ਅੱਛਾ।
ਬਾਕੀ ਮੈਂ ਕਰਾਉਣਾ ਰਿਸ਼ਤੇ ਜਮਾ ਸਾਫ ਸੁਥਰੇ, ਐ ਨਹੀਂ ਹੈ ਵੀ ਹਾਂ ਕਿਸੇ ਤੋਂ ਪੈਸੇ ਲਾਲਚ ਕਰਾਉਣਾ ਜੀ।
ਹਾਂ।
ਬਈ ਭੇਜ ਦੇ ਫੋਟੋ, ਠੀਕ ਹੈ।
ਹਾਂ।
ਹਾਂ।
ਨਹੀਂ ਮਾਸੀ ਵੀ ਉਹਨੇ ਦੇਣਾ, ਹੁਣ ਤੱਕ ਜਿੰਨੇ ਰਿਸ਼ਤੇ ਕਰਾਏ ਆ ਕਦੇ ਨਹੀਂ ਕਿਸੇ ਰਿਸ਼ਤੇ 'ਚ ਕੋਈ ਲਾਂਭਾ ਆਇਆ। ਉਹ ਮੈਨੂੰ ਵੀ ਐ ਤੁਹਾਡੇ ਬਾਰੇ ਦੱਸਦੀ ਸੀਗੀ, ਕਹਿੰਦੀ ਪੁੱਤ ਵੀ ਇੱਕ ਮੁੰਡਾ ਹੋਰ ਆ, ਅਸੀਂ ਦੋਨੇ ਹੀ ਰਲ ਮਿਲ ਕੇ ਹੀ ਕਰਾਉਣੇ ਆ ਰਿਸ਼ਤੇ।
ਹਾਂ, ਪਤਾ ਹੀ ਹੈ ਉਹਨੂੰ, ਜੇ ਤਾਂ ਕੋਈ ਮੇਰੇ ਕੋਲ ਗੱਲ ਆਉਂਦੀ ਉਹਨਾਂ ਨਾਲ ਡਿਸਕਸ ਕਰ ਲੈਂਦਾ, ਜੋ ਮੈਨੂੰ ਦੱਸ ਦਿੰਦੇ ਆ, ਤੇ ਜੋ ਉਹਨਾਂ ਕੋਲੇ ਹੁੰਦੇ ਤਾਂ ਉਹ ਮੈਨੂੰ ਆਥਣ ਤੱਕ ਦੱਸ ਦਿੰਦੇ ਹੁੰਦੇ ਨੇ।
ਹਾਂ। ਹਾਂ। ਹਾਂ, ਚਲ ਵਧੀਆ।
ਚਲੋ ਵਧੀਆ ਬਾਈ, ਬਸ ਆਈ ਹੈ ਸਾਨੂੰ ਤਾਂ ਹਨਾ ਵੀ ਬਸ ਕਿਸੇ ਗੱਲ ਦਾ ਸਾਨੂੰ ਤਾਂ ਮੇਨ ਗੱਲ ਨਾ ਤਾਂ ਉਹਨਾਂ ਦੀ ਗੱਲ ਸਾਡੇ ਤੋਂ ਕੋਈ ਲੁਕੋਇਓ ਵੀ ਜੇ ਕੋਈ ਭਾਈ ਮੁੰਡਾ ਨਸ਼ਾ ਪੱਤਾ ਤਾਂ ਜਮੀ ਨਾ ਕਰਦਾ ਹੋਵੇ, ਦਾਰੂ ਨਾ ਕੁਛ ਵੀ ਨਹੀਂ।
ਹਾਂ, ਬਸ ਸਾਰਿਆਂ ਤੋਂ ਵੱਡੀ ਗੱਲ ਹੈ ਦੇਖ।
ਹਾਂ।
ਨਹੀਂ ਨਹੀਂ, ਜੋ ਉਹ ਤਾਂ ਬਾਹਲੀ ਮਿਹਨਤ ਕਰਦਾ ਮੁੰਡਾ ਕੰਮ
ਅੱਛਾ।
ਹਾਂ।
ਤੁਸੀਂ ਬਾਕੀ ਦੇਖਣਾ ਦੇਖ ਸਕਦੇ ਹੋ, ਜੇ ਮੇਰੇ ਤੇ ਯਕੀਨ ਨਹੀਂ ਜਾਂ ਤੁਹਾਨੂੰ ਐ ਨਾ, ਤੁਸੀਂ ਆਪ ਹੀ ਪੜਤਾਲ ਕਰ ਲਓ ਜੀ।
ਹਾਂ, ਨਹੀਂ ਚੱਲ ਆਪਾਂ ਪੜਤਾਲ ਵੀ ਕਰਾਂਗੇ ਪੁੱਤ, ਊਂ ਯਕੀਨ ਤਾਂ ਤੁਹਾਡੇ ਤੇ ਪੂਰਾ, ਪਰ ਹੁਣ ਨਾ ਅੰਦਰੋਂ ਮਨ ਹੀ ਡਰੀ ਜਾਂਦਾ ਜਦੋਂ ਸਾਡੇ ਨਾਲ ਪਹਿਲਾਂ ਆਹ ਕੁਛ ਹੋ ਗਿਆ, ਹਨਾ?
ਨਹੀਂ ਨਹੀਂ, ਹੋ ਧੀਆਂ ਦਾ ਜਦੋਂ ਆਪਾਂ ਕੋਈ ਬਾਤ ਦੂਜੀ ਵਾਰ ਕਰਦੇ ਆ ਨਾ ਜੀ।
ਹਾਂ, ਹੁਣ ਐਂ ਜੇ ਲੱਗਦਾ ਵੀ ਜਵਾਕੜੀ ਬਸ ਹੁਣ ਨਾ ਕਿਸੇ ਨਰਕ 'ਚ ਜਾਵੇ, ਚੱਲ ਪਹਿਲਾਂ ਤਾਂ ਜੋ ਕੁਛ ਹੋ ਗਿਆ ਭਾਈ ਮਾੜਾ ਸਮਾਂ ਸਮਝ ਕੇ ਭੁੱਲ ਜੂਗੀ।
ਚਲੋ ਤਾਂ ਕਿਸਮਤ 'ਚ ਹੀ ਆ, ਉਹ ਵੀ ਹੋਣਾ ਹੁੰਦਾ ਹੈ, ਕਿਸਮਤ ਜਿਵੇਂ ਲਿਖਿਆ ਨਾ ਉਵੇਂ ਹੀ ਹੁੰਦਾ ਜੀ।
ਹਨਾ। ਹਾਂ ਫਿਰ ਉਹੀ ਹੈ।
ਡੰਡ ਲੱਗਣਾ ਸੀ ਬਈ,
ਹਾਂ,
ਚਲੋ ਕੋਈ ਨਹੀਂ, ਉਹ ਕੱਟਿਆ ਗਿਆ ਹੁਣ ਜੀ ਹੈ।
ਉਹ ਡੰਡ ਲੱਗ ਗਿਆ ਹਨਾ। ਹਾਂ ਇਹ ਵੀ ਆ।
ਬਸ ਇਹ ਤਾਂ ਉਹ ਡਾਡੇ ਦੀਆਂ ਲਿਖੀਆਂ ਨੇ, ਜਿਹਨੇ ਜਿੱਥੇ ਜਿਵੇਂ ਦੁੱਖ ਭੋਗਣਾ ਉਹ ਹਰ ਹੀਲੇ ਭੋਗ ਕੇ ਹੀ ਰਹਿੰਦਾ ਹੈਗਾ।
ਸਹੀ ਗੱਲ ਹੈ ਜੀ।
ਹਨਾ।
ਚਲੋ ਮੈਂ ਚਾਹ ਧਰਦਾ ਬਾਈ ਵਾਸਤੇ ਘੁੱਟ
ਹਾਂ,
ਨਾ ਨਾ, ਚਾਹ ਤਾਂ ਬਸ ਬਈ ਹੈ।
ਕੇ ਨਾ। ਨਹੀਂ ਨਹੀਂ ਬਾਈ, ਚਾਹ ਤਾਂ ਪੀ ਕੇ ਜਾਏ, ਹੁਣ ਤੁਹਾਨੂੰ ਐਸੇ ਐ ਨਹੀਂ ਮੋੜਦੇ।
ਨਹੀਂ ਨਹੀਂ ਬਈ, ਗਰਮੀ ਬੜੀ ਆ, ਪਾਣੀ ਪੀ ਲਿਆ ਬਸ।
ਬਸ ਕੰਜਵੇਂ ਬਣਾ ਲਾ ਪੁੱਤ।
ਕੋਈ ਠੰਡਾ ਕੋਈ, ਹਾਂ ਸਕੰਜਵੀ ਬਣਾਉਣੀ, ਕੋਈ ਨਾ ਬਈ ਬੈਠ ਤੂੰ।
ਹਾਂ, ਹੋਰ ਐਡੀ ਦੂਰੋਂ ਪੁੱਤ ਤੂੰ ਆਇਆ, ਹੁਣ ਮੇਰੇ ਘਰੋਂ ਆਏ, ਭਲਾ ਬਿਨਾਂ ਚਾਹ ਪਾਣੀ ਤੋਂ ਮੁੜ ਜਾਏਗਾ?
ਉਹ ਨਹੀਂ, ਗਰਮੀ ਕਰਕੇ ਕਹਤਾ ਮੈਂ ਤਾਂ ਗਰਮੀ।
ਚੱਲ ਕੋਈ ਨੀ, ਸਕੰਜਵੀ ਬਣਾ ਲੈਂਦੀ ਹੈਗੀ ਫਿਰ। ਹੋਰ ਉਹ ਮਾਸੀ ਠੀਕ ਸੀਗੀ?
ਹਾਂ ਠੀਕ ਹੈ, ਵਧੀਆ ਜੀ ਉਹ ਤਾਂ।
ਹਾਂ, ਹੁਣ ਤਾਂ ਉਹਨੇ ਹੁਣ ਇੱਕੋ ਲੱਖ ਹੀ ਸਾਰੇ ਦੰਦ ਜੇ ਕਢਾ ਤੇ।
ਉਹ ਐਂ ਤਾਂ ਫਿਰ ਉਮਰ ਵਾਹ ਹੋਈ ਪਈ ਨਾ ਉਹਨਾਂ ਦੀ।
ਤੇ ਹਾਂ, ਮੈਂ ਤਾਂ ਕਿਹਾ ਸੀ ਮਾਸੀ ਕਿਉਂ ਪੰਗਾ ਲੈਨੀ ਆ, ਕਹਿੰਦੀ ਬਸ ਪੁੱਤ ਹੁਣ ਅੱਧੇ ਦੰਦ ਨਿਕਲੀ ਜੇ ਜਾਂਦੇ ਸੀ, ਕਹਿੰਦੀ ਫਿਰ ਹਿਲਦੇ ਸੀਗੇ। ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਚੱਲ ਇੱਕੋ ਲਖਤ ਨਾ ਕਢਾਉਂਦੀ।
ਕਹਿੰਦੇ ਨੂੰ ਦਲੇਰ ਬਹੁਤ ਹੈ ਜੀ।
ਹਾਂ, ਆਏਂ ਤਾਂ ਫਿਰ ਪੁੱਤ ਤੈਨੂੰ ਪਤਾ ਸਾਰੀ ਕਬੀਲਦਾਰੀ ਉਹਦੇ ਸਿਰ ਤੇ ਹੀ ਸੀਗੀ।
ਹਾਂ, ਬੰਦਿਆਂ ਵਰਗੀ ਹੈ ਜੀ, ਐ ਨਹੀਂ ਕਿ ਵੀ ਬੁੜੀ ਆ ਕੰਮ।
ਜਿਵੇਂ ਜਿਵੇਂ ਦੇਖ ਉਹਦੀਆਂ ਨਣਦਾਂ ਸੀਗੀਆਂ, ਬਹੁਤ ਭੈੜੀਆਂ ਸੀਗੀਆਂ, ਪਰ ਇਹਨੇ ਭਾਈ ਬਹੁਤ ਔਖਾ ਨਾਲ ਉਹਨਾਂ 'ਚ ਕੱਟਿਆ, ਪਰ ਕਦੇ ਮੂਹਰੇ ਨਹੀਂ ਸੀ ਬੋਲੀ।
ਹਾਂਜੀ। ਸਹੀ ਗੱਲ ਹੈ ਜੀ।
ਹਾਂ, ਆਪਦੀ ਸਮਝਦਾਰੀ ਨਾਲ ਹੀ ਇਹ ਆਪਦੀ ਕਬੀਲਦਾਰੀ ਕਿਉਂ ਗਈ।
ਐਂ ਨਾ ਸਮਝਦਾਰੀ ਨਾਲ ਕੀ ਵਧੀਆ ਸਮਾਂ ਵਿਚਾਰ ਗਈ ਇਹ।
ਹਾਂ, ਸਮਾਂ ਵਿਚਾਰ ਗਈ। ਹਾਂ, ਬਾਕੀ ਬਸ ਫਿਰ ਉਹੀ ਗੱਲ ਹੈ ਵੀ ਸਿਆਣਿਆਂ ਦਾ ਫਰਕ ਹੁੰਦਾ ਹੀ ਹੈ ਭਾਈ।
ਹਾਂ, ਫਰਕ ਪੂਰਾ ਜੀ।
ਹਨਾ। ਹਾਂ, ਇੱਥੋਂ ਹੀ ਫਿਰ ਖਾਨਦਾਨ ਦਾ ਪਤਾ ਲੱਗਦਾ ਹੈਗਾ।
ਚੱਕਰ ਹੈ ਨਾ, ਜਿਹੜਾ ਸਿਆਣਾ ਹੁੰਦਾ ਜੀ, ਸੁਲਝਿਆ ਹੁੰਦਾ, ਉਹ ਸਮਾਂ ਵਿਚਾਰ ਕੇ ਉਵੇਂ ਕਰੀ ਜਾਂਦਾ ਗਾ।
ਹਾਂ,
ਜੇ ਆਪਾਂ ਲੜ ਭਿੜ ਕੇ ਉਹ ਕਰਾਂਗੇ, ਉਹ ਤਾਂ ਕਲੇਸ਼ ਪਿਆ ਹੀ ਪਵਾਇਆਗਾ ਬਾਕੀ।
ਉਹੀ ਹੈ ਫਿਰ ਮੇਰੀ ਗੱਲ ਸੁਣ, ਅਸਤ ਅਸਤ ਵੀ ਸਾਰੇ ਪਿੰਡ 'ਚ ਹੁੰਦੀ ਹੈ। ਅਗਲਾ ਹਰੇਕ ਪੁੱਛਦਾ ਸੀ, ਕਿਸੇ ਨੇ ਕੋਈ ਕਾਰਜ ਕਰਨਾ ਪਹਿਲਾਂ ਆ ਕੇ ਇਹਨੂੰ ਪੁੱਛਦੇ ਆ।
ਹੋਣੀ ਹੈ ਜੀ। ਸਹੀ ਗੱਲ ਹੈ ਜੀ।
ਹਨਾ। ਹਾਂ, ਫਰਕ ਤਾਂ ਹੁੰਦਾ ਹੀ ਹੈ ਫਿਰ। ਚੱਲ ਭਾਈ ਓਨੀ ਜਿੰਨੀ ਅਗਲਿਆਂ ਦੀ ਇੱਜ਼ਤ ਕਰਦੀ ਸੀ, ਓਨੀ ਇੱਜ਼ਤ ਇਹਨੂੰ ਮਿਲਦੀ ਵੀ ਹੈ ਹੁਣ।
ਜ਼ਰੂਰ ਹੈ ਜੀ ਉਹ ਤਾਂ।
ਹੈ, ਆਪ ਵੀ ਇੱਜ਼ਤ ਕਰਾਉਂਦੀ ਹੈ ਹਰੇਕ ਤੋਂ।
ਜੇ ਆਪਾਂ ਗਿੱਠਣੇ ਵਾਂਗ ਜਿਹੜਾ ਦੋ ਗਿੱਠਾਂ ਨਹੀਂ ਆਉਂਦਾ ਜੀ।
ਹਾਂ, ਮੈਂ ਤਾਂ ਦੇਖ ਲੈ ਜਦੋਂ ਕਿਤੇ ਮੇਰੇ ਕੋਲੇ ਆ ਜਾਂਦੀ ਹੈ, ਸਾਡਾ ਤਾਂ ਐਂ ਮਾਵਾਂ ਧੀਆਂ ਵਾਲਾ ਪਿਆਰ ਹੈਗਾ।
ਸਹੀ ਗੱਲ ਹੈ ਜੀ। ਬਾਕੀ ਰਿਸ਼ਤੇ ਦੀ ਵਰਤਨ ਨਾਲ ਹੈ ਜੀ, ਕੋਈ ਐਂ ਕਿੰਨੀ ਦੂਰ ਹੋਈ ਜਾਵੇ, ਆਪਾਂ ਐਂ ਨਹੀਂ ਵੀ ਉਹ ਹੁੰਦਾ ਰਿਸ਼ਤੇ ਦੀ ਘਟ ਜਾਂਦੀ ਹੈ।
ਹਾਂ, ਵਰਤਨ ਨਾਲ ਹੈ। ਹਾਂ, ਉਹੀ ਤਾਂ ਗੱਲ ਬਸ ਫਿਰ ਇਹੀ।
ਤੇ ਨਹੀਂ ਵਰਤਣਾ ਕਿਸੇ ਨੇ 10 ਕਿਲੋਮੀਟਰ ਵੀ ਨਹੀਂ ਵਰਤਦਾ ਜੀ।
ਹਾਂ, ਇਹ ਤਾਂ ਗੱਲ ਹੈਗੀ। ਅੱਜ ਕੱਲ ਪੁੱਤ ਖੂਨ ਦੇ ਰਿਸ਼ਤੇ ਹੀ ਇਹੋ ਜਿਹੇ ਹੋਏ ਪਏ ਨੇ, ਪਾਣੀ ਨਾਲੋਂ ਪਤਲੇ।
ਹਾਂਜੀ।
ਹਨਾ। ਬਸ ਫਿਰ ਐਂ ਤਾਂ ਹੈਗਾ ਵੀ ਚੱਲ ਭਾਈ ਜਿਹੋ ਜਿਹਾ ਸਮਾਂ ਹੈ, ਉਹ ਜਿਹਾ ਬੇੜਾ ਵਿਚਾਰ ਕੇ ਟਾਈਮ ਪੂਰਾ ਕਰੀ ਜਾਓ।
ਠੀਕ ਹੈ ਜੀ।
ਬਣ ਗਈ ਰੋਟੀ ਜੀਤੀ?
ਹਾਂ ਭਾਬੀ, ਬਣ ਗਈ ਰੋਟੀ ਤਾਂ।
ਅੱਛਾ, ਲੈ ਸਕੰਜਵੀ ਬਣਾ ਦੇ ਬਾਈ ਨੂੰ, ਫਿਰ ਉਹਨੇ ਜਾਣਾ, ਕਾਹਲੀ ਕਰੀ ਜਾਂਦਾ।
ਭਾਬੀ, ਕੌਣ ਆ ਉਹ?
ਉਹ ਆਪਣੀ ਨਾ ਮਾਸੀ ਆ ਸੁਨਾਮ, ਮੰਮੀ ਦੀ ਭੈਣ, ਤੇ ਉਹਨਾਂ ਦੇ ਪਿੰਡੋਂ ਆਇਆ ਤੇ ਉਹਨਾਂ
ਹਾਂ। ਅੱਛਾ, ਕੀ ਕਰਨ ਕੀ ਆਇਆ?
ਉਹ ਵੈਸੇ ਉਹਨਾਂ ਨੂੰ ਕੋਈ ਕੰਮ ਸੀਗਾ, ਮਾਸੀ ਨੇ ਸੁਨੇਹਾ ਭੇਜਿਆ ਸੀਗਾ।
ਪਰ ਮੰਮੀ ਤੱਕ ਕੀ ਕੰਮ ਹੋ ਗਿਆ? ਉਹ ਅਜੀਬ ਅਜੀਬ ਜਿਹੀਆਂ ਗੱਲਾਂ ਕਰੀ ਜਾਂਦੇ ਸੀ। ਤੇਰੀ ਮੰਮੀ ਹੈਗੀ ਹੈ ਘਰੇ?
ਹਮ।
ਇਹ ਲਾਡੀ ਦਾ ਘਰ ਹੈ? ਮੈਨੂੰ ਗੱਲ ਦੀ ਸਮਝ ਨਹੀਂ ਆਈ।
ਉਹ ਨਹੀਂ, ਉਹ ਨਾ ਪਹਿਲੀ ਵਾਰ ਆਇਆ ਆਪਣੇ ਘਰੇ, ਉਹਨੂੰ ਘਰ ਦਾ ਪਤਾ ਨਹੀਂ ਹੈਗਾ, ਤਾਂ ਕਰਕੇ ਉਹਨੇ ਐਂ ਪੁੱਛ ਲਿਆ। ਹੁਣ ਤਾਂ ਅੱਗੇ ਵੀ ਬਾਈ ਕਈ ਵਾਰੀ ਆਪਣੇ ਘਰੇ ਆਇਆ। ਉਹ ਨਾ ਮਾਸੀ ਕੀ ਨਾ ਜ਼ਮੀਨ ਆ ਉੱਥੇ, ਤੇ ਉਹ ਨਾ ਵਿਕਦੀ ਬੁਕਦੀ ਨਹੀਂ ਹੈਗੀ, ਤੇ ਉਹਦੇ ਬਾਰੇ ਗੱਲਬਾਤ ਕਰਨ ਆਇਆ। ਉਹ ਮਾਸੀ ਹੁਣ ਕੱਲੀ ਆ, ਮੁੰਡੇ ਵਰਤਦੇ ਨਹੀਂ ਹੈਗੇ, ਤਾਂ ਕਰਕੇ ਇਹਨੂੰ ਭੇਜ ਦਿੰਦੀ ਆ। ਹੁਣ ਮਾਸੀ ਦੇ ਨੇੜੇ ਹੀ ਮੁੰਡਾ ਰਹਿੰਦਾ ਇਹ।
ਮੈਨੂੰ ਤਾਂ ਐਂ ਲੱਗਦਾ ਭਾਬੀ ਇਹਨਾਂ ਨੇ ਤੋਰਿਆ ਉੱਥੋਂ।
ਨਹੀਂ ਕਮਲੀ ਆ, ਮਾਸੀ ਕੇ ਪਿੰਡੋਂ ਆ ਸੁਨਾਮੋ।
ਉਹ ਕਦੋਂ ਤੋਰ ਲੈਣ, ਮੈਨੂੰ ਐਂ ਦੱਸ। ਉਹਨਾਂ ਨਾਲ ਤਾਂ ਆਪਣਾ ਸਾਰਾ ਨਿਬੜਨ ਨਿਵਾੜ ਹੋ ਗਿਆ, ਸਾਰੇ ਕਾਗਜ਼ੀ ਕਾਰਵਾਈ ਹੋਈ ਹੈ, ਉਹ ਤਾਂ ਆਪਣੇ ਬਾਹਰ ਮੂਹਰੇ ਖੰਘ ਵੀ ਨਹੀਂ ਸਕਦੇ। ਤੂੰ ਨਾ ਉਹ ਟੈਨਸ਼ਨ ਤਾਂ ਦਿਮਾਗ ਚੋਂ ਕੱਢ ਦੇ, ਤੂੰ ਭੁੱਲ ਜਾ ਵੀ ਪਹਿਲਾਂ ਇਹੋ ਜਿਹਾ ਕੁਝ ਹੋਇਆ ਸੀ ਤੇਰੇ ਨਾਲ। ਨਾ ਜੇ ਕੋਈ ਇਹੋ ਜਿਹੀ ਗੱਲ ਹੋ ਗਈ, ਅਸੀਂ ਤੈਨੂੰ ਦੱਸਾਂਗੇ। ਉਹਨਾਂ ਦੇ ਪਿੰਡੋਂ ਜਮੀ ਨਹੀਂ ਆਇਆ ਹੈ ਨਾ, ਤੂੰ ਵੀ ਤਾਂ ਉਸ ਪਿੰਡ 'ਚ ਰਹੀ ਆ, ਪਹਿਲਾਂ ਇਹੋ ਜਿਹਾ ਕੋਈ ਬੰਦਾ ਸੀਗਾ ਉੱਥੇ?
ਨਾ।
ਹਾਂ, ਫਿਰ ਉਹਨਾਂ ਨੂੰ ਕਿਵੇਂ ਭੇਜਤਾ? ਇਹ ਆਪਣੀ ਰਿਸ਼ਤੇਦਾਰੀ ਚੋਂ ਆਇਆ। ਕੋਈ ਨਾ, ਤੈਨੂੰ ਗੱਲ ਵੀ ਕਰਾ ਦਾਂ, ਸਕੰਜਵੀ ਬਣਾ ਕੇ ਲੈ ਕੇ ਜਾਂਦੇ ਆਪਾਂ।
ਠੀਕ ਹੈ ਭਾਬੀ, ਬਣਾ ਲੈ ਤੂੰ, ਮੈਂ ਸਾਫ਼ ਕਰ ਲਾਂ।
ਹਾਂ, ਚੰਗਾ।
ਮੈਨੂੰ ਲੱਗਦਾ ਇੱਧਰ ਹੋਊਗਾ। ਪੂਰੀ ਜੇ ਘਰ ਦੱਸਦੇ ਸੀ। ਵੱਡੀ ਸ਼ੇਰਨੀ ਉੱਥੇ ਤਾਂ ਐ ਦਹਾੜਾ ਮਾਰਦੀ ਸੀ, ਮੈਂ ਐ ਕਰ ਦੂੰ, ਵਾਹ ਕਰ ਦੂੰ। ਫਿਰ ਛੇਤੀ ਪੂਛ ਦਬਾ ਕੇ ਭੱਜਿਆ ਈ। ਚੱਲ ਪਹਿਲਾਂ ਨਾ ਦੇਖੀਏ, ਕਿਸੇ ਦੇ ਕਾਲਜੇ ਅੱਗ ਲਾ ਕੇ ਆਉਣੀ ਆ, ਨਾਲੇ ਘਰ ਛੱਡਣ ਦੀਆਂ ਵਧਾਈਆਂ ਦੇ ਕੇ ਆਉਣੀ ਆ ਵੀ ਵਧਾਈਆਂ ਤੈਨੂੰ ਭਾਈ, ਤੂੰ ਪਿੰਡ ਛੱਡ ਕੇ ਭੱਜੇ।
ਆ ਕੂੜਾ ਜਿਹਾ ਕਿੰਨੇ ਦਿਨ ਹੋ ਗਏ ਇੱਥੇ ਇਕੱਠਾ ਕੀਤਾ ਪਿਆ ਹਜੇ ਤੱਕ। ਭੂਆ, ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਮੈਂ ਤਾਂ ਮਸਾਂ ਭਾਲ ਭਾਲ ਕੇ ਆਈ ਆਂ। ਉਹ ਇੱਥੇ ਜੇ ਕਹਿੰਦੇ ਸੀ ਵੀ ਘਰ ਲਿਆ ਭਾਈ।
ਤੇ ਤੁਸੀਂ ਲਾਡੀ ਨੂੰ ਫੋਨ ਕਰ ਲੈਂਦੇ, ਤੁਹਾਨੂੰ ਆਪ ਹੀ ਅੱਡੇ ਤੋਂ ਜਾ ਕੇ ਲਿਆ ਆਉਂਦਾ।
ਲੈ ਦੱਸ, ਨਾ ਤਾਂ ਮੇਰੇ ਕੋਲੇ ਫੋਨ ਹੈ, ਨਾ ਮੈਨੂੰ ਉਹ ਲਿਖਣਾ ਆਉਂਦਾ ਨੰਬਰ ਨੂੰਬਰ।
ਚੱਲ ਕੋਈ ਨਾ ਭੂਆ, ਵਧੀਆ ਕੀਤਾ ਤੂੰ ਆ ਗਈ ਹੈ। ਲੈ ਮੈਂ ਤਾਂ ਖੁਸ਼ੀ ਚੜੀ ਪਈ ਆ, ਲੈ ਭੂਆ ਵੀ ਸਾਡੇ ਘਰੇ ਹੈ।
ਮੇਰੀ ਗੱਲ ਸੁਣ, ਉਹ ਸਿਆਣੇ ਕਹਿੰਦੇ ਹੁੰਦੇ ਨੇ ਕਦੇ ਨੌਹਾਂ ਨਾਲ ਮਾਸ ਦੂਰ ਹੋਇਆ? ਭੂਆ ਨੂੰ ਤਾਂ ਭਤੀਜਿਆਂ ਦਾ ਬਾਹਲਾ ਹੀ ਪਿਆਰ ਹੁੰਦਾ ਹੈ।
ਸਹੀ ਗੱਲ ਆ ਭੂਆ, ਆ ਜਾ, ਤੁਹਾਨੂੰ ਘਰ ਵੀ ਦਿਖਾਉਣੀ, ਨਾਲੇ ਮੰਮੀ ਅੰਦਰ ਹੀ ਨੇ। ਆ ਜਾ ਭੂਆ।
ਚੱਲ।
ਵਿਕ ਠੀਕ ਆ ਤੂੰ?
ਵਧੀਆ ਮਾਸੀ, ਤੂੰ ਦੱਸ ਤਕੜੀ ਐ ਕਿਵੇਂ? ਗੋਡੇ ਗੋਡੇ ਠੀਕ ਐ ਹੁਣ ਤੇਰੇ?
ਹਾਂ ਤਾਂ ਹਾਂ ਠੀਕ ਆ ਪੁੱਤ, ਬਸ ਵਾਹਵਾ ਜਿਹਾ ਦਵਾਈ ਪੁੜੀ ਜੀ ਲਈ ਜਾਨੀ ਹੈਗੀ।
ਚਲੋ ਚੰਗੀ ਗੱਲ ਆ, ਵੱਡੀ ਉਮਰ 'ਚ ਗੋਡੇ ਸਹੀ ਰਹਿਣ, ਹੋਰ ਕੀ ਚਾਹੀਦਾ ਗਾ।
ਹੋਰ ਬਸ ਆਹੀ ਤੁਰੇ ਜੇ ਫਿਰਦੇ ਆਂਗੇ ਡਿੱਕ ਡੋਲੇ ਖਾਂਦੇ।
ਚਲੋ ਚੰਗੀ ਗੱਲ ਆ, ਟਾਈਮ ਪਾਸ ਹੀ ਕਰਨਾ ਬੇਬੇ ਤੂੰ ਤਾਂ।
ਹਾਂ, ਟਾਈਮ ਪਾਸ ਹੀ ਆ ਪੁੱਤ, ਹੋਰ ਕੀ ਹੈਗਾ। ਤੇ ਹੋਰ ਦੱਸ, ਘਰੇ ਸਾਰੇ ਠੀਕ ਸੀ?
ਸਾਰੇ ਵਧੀਆ, ਤੁਸੀਂ ਆਪਣਾ ਦੱਸੋ ਕਿਵੇਂ ਆ?
ਹਾਂ ਠੀਕ ਆ, ਵਧੀਆ। ਤੇ ਫਿਰ ਹੁਣ ਮੈਂ ਚਾਹ ਬਣਾ ਕੇ ਲਿਆਵਾਂ ਕਿ ਠੰਡਾ ਲਿਆਵਾਂ ਪੁੱਤ?
ਨਾ ਨਾ, ਕੋਈ ਨਹੀਂ, ਮੈਂ ਚਾਹ ਚੂ ਪੀ ਕੇ ਆਇਆ, ਤੁਸੀਂ ਬੈਠੋ ਕਿਰਾਂ।
ਨਾ ਚੱਲ ਕੋਈ ਨਹੀਂ, ਲਿਆਉਣੀ ਆ ਮੈਂ।
ਨਾ ਨਾ, ਕੋਈ ਨਹੀਂ, ਬਹਿ ਜਾਓ, ਮੈਂ ਗੱਲ ਕਰਨਾ ਤੁਹਾਡੇ ਨਾਲ। ਤੂੰ ਰਿਸ਼ਤੇ ਨਹੀਂ ਆਖਿਆ ਸੀ ਮੈਨੂੰ ਮੁੰਡੇ ਦਾ?
ਹਾਂ ਹਾਂ ਪੁੱਤ, ਆਖਿਆ ਸੀਗਾ।
ਹੈਗਾ ਰਿਸ਼ਤਾ, ਜਿਵੇਂ ਦਾ ਤੁਸੀਂ ਕਹਿੰਦੇ ਉਹੋ ਜਿਹਾ ਹੀ ਰਿਸ਼ਤਾ ਹੈਗਾ।
ਚੱਲ ਚੰਗਾ ਪੁੱਤ, ਜੇ ਵਧੀਆ ਰਿਸ਼ਤਾ ਤਾਂ। ਅੱਗੇ ਮੁੰਡਾ ਮੰਨਦਾ ਨਹੀਂ ਸੀਗਾ, ਆ ਮਸਾਂ ਹੁਣ ਮੰਨਿਆਗਾ।
ਬੇਬੇ, ਜਦੋਂ ਸੰਜੋਗ ਹੁੰਦੇ ਆ ਨਾ, ਉਦੋਂ ਹੀ ਸਾਰਾ ਕੁਝ ਹੁੰਦਾ ਹੈਗਾ।
ਇਹ ਤਾਂ ਠੀਕ ਆ ਪੁੱਤ, ਸੰਜੋਗਾਂ ਦੀ ਗੱਲ ਹੀ ਹੁੰਦੀ ਹੈਗੀ, ਆਪਾਂ ਕਾਹਲ ਕਰਦੇ ਆ ਤੇ ਸੰਜੋਗ ਜਦੋਂ ਭਿੜਨੇ ਹੁੰਦੇ ਆ ਉਦੋਂ ਭਿੜਦੇ ਹੁੰਦੇ ਆ।
ਉਹ ਮਾਂ ਨੂੰ ਤਾਂ ਕਾਹਲ ਹੁੰਦੀ ਹੈ ਵੀ ਉਮਰ ਵੱਡੀ ਹੋਈ ਜਾਂਦੀ ਹੈ।
ਉਮਰ ਤਾਂ ਕਾਹਨੂੰ ਇੰਨੀ ਵੱਡੀ ਹੈਗੀ, ਮੁੰਡਾ ਤਾਂ ਨਿਆਣਾ ਹੀ ਹੈਗਾ, ਉਹ ਥੋੜੀ ਜਿਹੀ ਮਾਂ ਕਾਹਲੀ ਹੋਈ ਫਿਰਦੀ ਸੀਗੀ।
ਉਹ ਚਲੋ ਚੰਗੀ ਗੱਲ ਆ, ਸਮਾਂ ਤੁਹਾਡੇ ਨਾਲ ਹੱਥ ਵਟਾਉਣ ਵਾਲੀ ਆ ਜੂਗੀ।
ਹੋਰ ਪੁੱਤ, ਆਈਂ ਤਾਂ ਮੈਂ ਕਹਿੰਦੀ ਸੀਗੀ, ਮੈਂ ਕਿਹਾ ਚੱਲ ਕੋਈ ਉਹੀ ਗੱਲ ਸਿਆਣਾ ਧੀ ਪੁੱਤ ਆ ਜੇ ਤੇ ਚੱਲ ਵਧੀਆ ਗਾ।
ਨਾ ਨਾ, ਕੁੜੀ ਬਹੁਤ ਸਿਆਣੀ ਹੈ।
ਹਾਂ, ਤੇ ਫਿਰ ਵੀ ਕਿਵੇਂ ਕੁਛ ਉਹਨਾਂ ਦਾ ਆਪਦਾ?
ਤੇ ਆਪਣਾ ਉੱਚੇ ਪਿੰਡ ਤੋਂ ਹੈ, ਸਰਦਾਰਾਂ ਦੇ ਕੁੜੀ ਹੈ।
ਅੱਛਾ ਠੀਕ ਆ।
100 ਕਿੱਲਾ ਪੈਲੀ ਹੈ ਉਹਨਾਂ ਕੋਲੇ।
ਹਾਂ, ਅੱਛਾ, 100 ਕਿੱਲਾ।
ਹਾਂ, 100 ਕਿੱਲਾ, ਬਹੁਤ ਕੁਝ ਦੇਣਗੇ।
ਤੇ ਫਿਰ ਪੁੱਤ ਮੈਂ ਤੈਨੂੰ ਐਂ ਕਹਿਣੀ ਆ ਕਿ ਵੀ ਆਪਣੇ ਤਾਂ 25 ਕਿੱਲੇ ਤੇ ਉਹਨਾਂ ਦਾ 100 ਕਿੱਲਾ, ਤੇ ਵੀ ਕਰ ਦੇਣਗੇ?
ਉਹ ਕਰਨਗੇ ਉਹ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ, ਉਹ ਕਹਿੰਦੇ ਮੁੰਡਾ ਖਾਂਦਾ ਪੀਂਦਾ ਨਾ ਹੋਵੇ, ਕੰਮ ਕਰਦਾ ਹੋਵੇ। ਮੈਂ ਕਿਹਾ ਜਮਾ ਤੁਹਾਨੂੰ ਬਿਨਾਂ ਬੈਸ਼ ਨੂੰ ਭਾਲਿਆ ਗਿਆ, ਕੋਈ ਨਸ਼ਾ ਪੱਤਾ ਨਹੀਂ ਕਰੂ, ਮੇਰੀ ਜ਼ਿੰਮੇਵਾਰੀ ਹੈ।
ਇਹ ਤਾਂ ਪੁੱਤ ਤੈਨੂੰ ਵੀ ਪਤਾ ਗਾ, ਤੇਰੇ ਦੇਖ ਆਉਣਾ ਜਾਣਾਗਾ ਸਾਡੇ ਘਰੇ, ਮੁੰਡੇ ਨੂੰ ਇੱਕ ਨਾ ਚਾਹ ਦਾ ਬੈਲ ਵੀ ਨੀਗਾ। ਮੇਰਾ ਮੁੰਡਾ ਤਾਂ ਐਡਾ ਲਾਇਕ ਆ ਜਿੰਨਾ ਵੀ ਕਹੀ ਦੇ, ਆਪਣਾ ਆਂਢ ਗੁਆਂਢ ਪੁੱਛਿਆ ਜਾਵੇ, ਬਾਕੀ ਤੈਨੂੰ ਪਤਾ ਹੋਰ ਮੁੰਡੇ ਖੁੰਡਿਆਂ ਨਾਲ ਦੀ ਲਿਆ ਜਾ ਤੂੰ ਲੈ ਲਈ ਵਿੜਕ ਵੀ ਜੇ ਕੋਈ ਮੁੰਡੇ ਨੂੰ ਬੈਲ ਹੋਵੇ।
ਹਨਾ, ਮੈਨੂੰ ਤਾਂ ਪਤਾ ਹੀ ਹੈ ਸਾਰਾ, ਤਾਂ ਹੀ ਮੈਂ ਤੁਹਾਡੀ ਦੱਸ ਪਈ ਹੈ ਨਾ। ਨਹੀਂ ਰਿਸ਼ਤੇ ਤਾਂ ਹੋਰ ਵੀ ਬਥੇਰੇ ਸੀਗੇ, ਇਹ ਤੋਂ ਵੱਧ ਜ਼ਮੀਨ ਵਾਲੇ ਵੀ ਹੈਗੇ ਵਿੱਚ, ਮੁੰਡੇ ਨਸ਼ਾ ਪੱਤਾ ਕਰਦੇ, ਕੋਈ ਦਾਰੂ ਪੀਂਦਾ।
ਹਾਂ ਹਾਂ
ਉਹਨਾਂ ਨੇ ਇਹੀ ਗੱਲ ਆਖੀ ਸਾਨੂੰ, ਕਹਿੰਦੇ ਮੈਂ ਨਸ਼ਾ ਪੱਤਾ ਨਾ ਕਰਦਾ ਹੋਵੇ। ਆਖਿਆ ਉਹਨਾਂ ਨੂੰ ਮੈਂ ਕਿਹਾ ਤੁਸੀਂ ਪਤਾ ਕਰ ਲਓ, ਕੋਈ ਚੱਕਰ ਨਹੀਂ ਗਾ। ਹੈਂ, ਮੇਰਾ ਤਾਂ ਮੈਂ ਦੱਸ ਪਾਉਣਾ ਦੋਨੇ ਪਾਸੇ, ਪਤਾ ਤੁਸੀਂ ਆਪੋ ਆਪ ਹੀ ਕਰਨਾ ਹੈਗਾ।
ਹਾਂ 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 ਹਾਂ। ਨਾ ਨਾ ਕੋਈ ਨਹੀਂ ਪੁੱਤ, ਜੇ ਵਧੀਆ ਰਿਸ਼ਤਾ ਤਾਂ ਤੂੰ ਚੱਲ ਫਿਰ ਕੋਈ ਗੱਲ ਤੋਰ ਆਪਣੀ।
ਕੋਈ ਨਹੀਂ, ਆਪਾਂ ਗੱਲ ਚਲਾ ਲੈਂਦੇ ਹਾਂ, ਹਜੇ ਉਧਰ ਵੀ ਉਹ ਕਰੀ ਹੈ ਤੇ ਤੁਹਾਨੂੰ ਮੈਂ ਕੁੜੀ ਦੀ ਫੋਟੋ ਦਿਖਾ ਦਿੰਦਾ।
ਹਾਂ, ਮੈਨੂੰ ਫੋਟੋ ਦਿਖਾ ਕੁੜੀ ਦੀ।
ਹਾਂ, ਆਹ ਦੇਖੋ।
ਪੁੱਤ ਕੁੜੀ ਮੈਨੂੰ ਨਿੱਗਰ ਜੀ ਲੱਗਦੀ ਹੈਗੀ, ਭਾਰੀ ਜੀ,
ਫਿਰ ਕੀ ਹੁੰਦਾ ਹੈਗਾ, ਕੰਮ ਕਰਦੀ ਹੈ ਵਧੀਆ, ਚੰਗੇ ਘਰ ਦੀ ਕੁੜੀ ਹੈ। ਹੈਂ,
ਨਾਲੇ ਰੰਗ ਵੀ ਕਣਕ ਬੰਨਾ ਜਿਹਾ ਇਹਦਾ।
ਐਂ ਕੀ ਹੁੰਦਾ ਬੇਬੇ? ਹੈਂ, ਜੇ ਤੂੰ ਹੁਣ ਇਹੋ ਜਿਹਾ ਕੁਛ ਦੇਖੀ ਜਾਂਗੇ, ਕੋਈ ਨਾ ਕੰਮ ਕਰਨ ਵਾਲੀ ਤੇਰੇ ਨਾਲ ਲੜੀ ਗਈ ਤੇ ਕੀ ਕਰੇਂਗੀ ਤੂੰ?
ਨਾ ਨਾ, ਲੜਨਾ ਤਾਂ ਆਪਣੇ ਕਾਹਦੇ ਵਾਸਤੇ, ਇੱਕ ਮੇਰੇ ਜਵਾਕ ਲਗਾ।
ਉਹ ਐਂ ਨਾ, ਜੇ ਆਪਾਂ ਕੋਈ ਬੜਾ ਉਹ ਲੈ ਨਾ ਚੱਕਵਾਂ ਜਵਾਕ ਲੈ ਲਈਏ, ਉਹ ਲੋਟ ਨਹੀਂ ਆਉਂਦਾ।
ਇਹ ਤਾਂ ਠੀਕ ਆ ਪੁੱਤ।
ਮੇਰੀ ਤਾਂ ਇਹ ਰਾਏ ਹੈ, ਮੈਂ ਤਾਂ ਤੁਹਾਨੂੰ ਦੇਖ ਕੇ ਉਹ ਕਰਿਆ ਕਿ ਤੁਸੀਂ ਨਰਮ ਹੋ ਨਾ, ਉਹ ਪਰਿਵਾਰ ਵੀ ਬਹੁਤ ਨਰਮ ਹੈ।
ਨਾ ਨਾ, ਨਰਮੀ ਭਾਲਦੇ ਆ ਪੁੱਤ ਆਪਾਂ, ਆਪਣਾ ਕੀ ਲੈਣਾਗਾ ਭੈੜਿਆਂ ਤੋਂ, ਅਸੀਂ ਤਾਂ ਆਪ ਨਰਮਾਂਗੇ ਮਾਂ ਪੁੱਤ।
ਜਿੰਨੇ ਜਵਾਕ ਬਾਹਲੇ ਸੋਹਣੇ ਸੋਹਣੇ ਦੇਖ ਲੈਂਦੇ ਆ, ਕੰਮ ਕੁੰਮ ਨਹੀਂ ਕਰਦੇ, ਕੰਮ ਕਰਾਉਣਗੇ ਉਹ ਫਿਰ ਆਖੋਗੇ। ਹੈਂ, ਕੱਲ੍ਹ ਨੂੰ ਫਿਰ ਤੁਸੀਂ ਮੈਨੂੰ ਲਾਂਭਾ ਦੇਵੋਗੇ, ਭਾਈ ਤੂੰ ਆਹ ਕੀ ਕਰਤਾ ਹੈ।
ਹਾਂ, ਇਹ ਤਾਂ ਠੀਕ ਆ ਗਾ ਪੁੱਤ। ਹਾਂ, ਇਹ ਤਾਂ ਠੀਕ ਆ ਪੁੱਤ, ਆਪਾਂ ਵਧ ਕੇ ਭਾਲਦੇ ਆ, ਬਸ ਵਧ ਕੇ ਕਰਾ ਤੂੰ।
ਹੁਣ ਤੁਸੀਂ ਕਿੰਨਾ ਚਿਰ ਕੰਮ ਕਰ ਲਓਗੇ? ਸਮਾਂ ਤੁਹਾਡੀ ਸੇਵਾ ਕਰੇ, ਉਹੋ ਜਿਹਾ ਰਿਸ਼ਤਾ ਲੈਣ ਦਾ ਫਾਇਦਾ ਤੁਹਾਨੂੰ।
ਮੈਂ ਤੈਨੂੰ ਆਈ ਆਨੀ ਪੁੱਤ, ਮੇਰੇ ਉਹੀ ਗੱਲ ਰਿਸ਼ਤੇਦਾਰਾਂ ਨੂੰ ਵਧੀਆ ਸਮਝੇ, ਸਾਨੂੰ ਮਾਂ ਪੁੱਤਾਂ ਨੂੰ ਵਧੀਆ ਸਮਝੇ, ਇੱਕ ਮੂਹਰੇ ਨਾ ਬੋਲੇ।
ਨਾ ਨਾ, ਇਹ ਅੱਜ ਕੱਲ੍ਹ ਜਿਹੜੇ ਚੰਗੇ ਘਰਾਂ ਦੇ ਧੀ ਪੁੱਤ ਹੁੰਦੇ ਆ ਨਾ, ਬਹੁਤ ਸਿਆਣੇ ਹੁੰਦੇ ਆ ਉਹ।
ਹਾਂ, ਇਹ ਤਾਂ ਠੀਕ ਆ ਪੁੱਤ। ਚੱਲ ਕੁੜੀ ਆਪਾਂ ਨੂੰ ਤਾਂ ਸਿਆਣੀ ਚਾਹੀਦੀ ਹੈ ਭਾਈ।
ਨਾ ਉਹਦੇ ਬੰਨੇ ਤੋਂ ਮੇਰੀ ਰਹਿੰਦੀ ਬੇਪਰਵਾਹ ਹੋ ਜਾਓ, ਮੇਰੀ ਜ਼ਿੰਮੇਵਾਰੀ ਹੈ।
ਨਾ ਠੀਕ ਆ, ਕੋਈ ਨਹੀਂ ਭਾਈ, ਫਿਰ ਤੂੰ ਉਹੀ ਗੱਲ ਕਰਾ ਗੱਲਬਾਤ ਆਪਣੀ।
ਕੋਈ ਨਹੀਂ, ਮੈਂ ਗੱਲ ਉੱਧਰ ਵੀ ਉਹ ਕਰ ਦੂੰਗਾ। ਹੈਂ, ਤੇ ਉੱਧਰ ਤੁਹਾਡੇ ਨਾਲ ਵੀ ਹੋ ਗਈ ਤੇ ਮੈਂ ਤੁਹਾਨੂੰ ਉਹ ਕਰ ਦੂੰਗਾ ਫਿਰ।
ਨਾ ਕੋਈ ਨਹੀਂ ਪੁੱਤ।
ਆਪਾਂ ਦੇਖਾ ਦਿਖਾਈ ਤਾਂ ਰੱਖ ਲਾਂਗੇ, ਜਿਵੇਂ ਹੋਣਗੇ ਦੋਨੇ ਪਾਸਿਓਂ।
ਹਾਂ, ਲੈ ਮੈਂ ਲਿਆਉਣੀ ਫਿਰ ਪਾਣੀ ਤਾਂ ਨਹੀਂ।
ਚੱਲ ਲਿਆਓ, ਚੱਲ ਪਾਣੀ ਲਿਆਓ ਜੀ। ਹੈਂ, ਚਾਹ ਚੂਹ ਤਾਂ ਨਾ ਰੱਖਿਓ। ਹੈਂ, ਲੈ ਬਿੱਕਰ ਸਿਆਂ, ਤੇਰੇ ਤਾਂ ਨਜ਼ਾਰੇ ਐ। ਸਾਮੀ ਉਹ ਵੀ ਤਕੜੀ ਐ, ਸਾਮੀ ਇਹ ਵੀ ਤਕੜੀ ਐ। ਮਾੜੀਆਂ ਮੋਟੀਆਂ ਗੱਲਾਂ ਤਾਂ ਵਿਚੋਲਾ ਲੁਕਾਉਂਦਾ ਹੀ ਹੁੰਦਾ ਹੈਗਾ। ਆਪਾਂ ਕੀ ਲੈਣਾ, ਕਿਹੜਾ ਪੜ੍ਹਾਇਆ ਦੇਣੇ, ਉਦੋਂ ਬਾਅਦ ਜਿਵੇਂ ਹੋਊ ਇਹਨਾਂ ਦੇ ਕਰਮਾਂ ਦਾ।
ਆ ਜਾਓ ਭੂਆ, ਆ ਜਾਓ। ਮੰਮੀ, ਮੰਮੀ, ਭੂਆ ਆਈ ਆ।
ਹਾਂ,
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਹਿ।
ਬਹਿ ਜਾ ਭੂਆ, ਬਹਿ ਜਾ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਹੋਰ ਠੀਕ ਹੈ?
ਜਮਾ ਠੀਕ ਆ, ਤੂੰ ਦੱਸ ਕਿਵੇਂ ਆ?
ਬਸ ਮੈਂ ਵੀ ਠੀਕ ਹਾਂ, ਬਾਹਲੇ ਚਿਰ ਬਾਅਦ ਗੇੜਾ ਮਾਰਿਆ।
ਬਸ ਤੈਨੂੰ ਪਤਾ ਹੀ ਹੈ, ਘਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਹੈ। ਆ ਲੈ ਮਠਿਆਈ।
ਇਹ ਕਾਹਦੀ ਹੈ?
ਮੇਰੇ ਪੁੱਤ ਦਾ ਵਿਆਹ ਹੋਇਆ ਹੈ।
ਅੱਛਾ, ਮੁੰਡਾ ਵਿਆਹ ਲਿਆ?
ਹਾਂ, ਮੁੰਡਾ ਵਿਆਹ ਲਿਆ।
ਮਹਾਰਾਜ ਸਭ ਨੂੰ ਵਧਾਵੇ, ਸਾਥੋਂ ਚੋਰੀਆਂ ਚੋਰੀਆਂ ਵਿਆਹ ਲਿਆ ਹੈ।
ਬਸ ਤੈਨੂੰ ਪਤਾ ਹੀ ਆ, ਭਾਂਡੇ ਤਾਂ ਚੱਕ ਦਿਆ ਕਰੋ, ਕੁੱਡਰਾਂ ਵਾਂਗੂ ਸਰਾਣੇ ਧਰੀ ਰੱਖਦੀ ਐ।
ਉਹ ਤਾਂ ਕੋਈ ਨਹੀਂ, ਆ ਬਹੂ ਨੇ ਹੁਣ ਚਾਹ ਜੀ ਪੀ ਕੇ ਹਟੀ ਸੀਗੀ ਇੱਥੇ।
ਚਾਹ ਤੂੰ ਪੀਤੀ ਹੋਊ, ਬਹੂ ਨੇ ਤਾਂ ਕਾਹਨੂੰ ਪੀਤੀ।
ਚੱਲ ਕੋਈ ਨਹੀਂ, ਮੈਂ ਪੀ ਲਈ। ਮੈਂ ਤਾਂ ਕਿਹੜੇ ਵੇਲੇ ਸੁੱਤੀ ਪਈ ਸੀ, ਮੈਂ ਤਾਂ ਨਾ ਚਿੱਤੇ ਆ ਨਹੀਂ ਸੀ ਠੀਕ, ਬਲੱਡ ਜਿਹਾ ਵਧਿਆ ਪਿਆ ਸੀ, ਉਹ ਦਵਾਈ ਜੀ ਲੈ ਕੇ ਪੈ ਗਈ, ਬਸ ਉਹਦੇ ਨਾਲ ਅੱਖ ਲੱਗ ਗਈ।
ਅੱਛਾ, ਕਿਉਂ ਪਿੰਡ ਛੱਡਣ ਦਾ ਗਮ ਹੋ ਗਿਆ?
ਗਮ ਤਾਂ ਫਿਰ ਹੁੰਦਾ ਹੀ ਹੈਗਾ, ਤੈਨੂੰ ਪਤਾ ਹੀ ਹੈ ਵੀ ਉੱਥੇ ਸਾਰੀ ਉਮਰ ਦੀ ਬਣੀ ਹੋਈ ਸੀ। ਭੂਆ ਹੈ ਪੁੱਤ ਤੇਰੀ ਇਹ।
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂ,
ਸਤਿ ਸ੍ਰੀ ਅਕਾਲ।
ਕੁੜੀ ਹੈ ਇਹ ਮੇਰੀ।
ਇਹਦੀ ਕਸਰ ਰਹਿੰਦੀ ਸੀ।
ਪੁੱਤ ਗਲਾਸ ਲੈ ਜਾ, ਉਹ ਕੱਪ ਲੈ ਜਾ ਚੱਕ ਕੇ। ਮਨਿੰਦਰ ਨੂੰ ਕਹਿ ਦੀ ਚਾਹ ਬਣਾ ਲੂ।
ਫਿਰ ਪਿੰਡੋਂ ਬੜਾ ਭੱਜੀ ਹੈ, ਵੱਡੀਏ ਸਰਦਾਰਨੀ ਏ, ਰਹਿੰਦੀ ਅੜ ਕੇ ਉੱਥੇ।
ਅੜਕੇ ਨੂੰ ਮੈਂ ਤਾਂ ਕਿਸੇ ਦਾ ਬੁਰਾ ਨਹੀਂ ਸੀ ਕਰਿਆ, ਮੈਂ ਤਾਂ ਉੱਥੇ ਰਹਿ ਲੈਂਦੀ, ਪਰ ਬਸ ਉੱਥੇ ਮੇਰੇ ਪੁੱਤ ਦੀ ਦੁਸ਼ਮਣ ਵਾਲੇ ਪੈਦਾ ਹੋ ਗਏ ਸੀਗੇ, ਫਿਰ ਮੈਨੂੰ ਪਿੰਡ ਛੱਡਣਾ ਹੀ ਪਿਆ। ਆਪਦੇ ਬਚਾਅ 'ਚ ਹੀ ਬਚਾਅ ਹੈ, ਉੱਥੇ ਰਹਿਣ ਦਾ ਵੀ ਕੀ ਫਾਇਦਾ ਸੀ।
ਪੁੱਤ ਦੇ ਦੁਸ਼ਮਣ ਕਿਹਦੇ ਪੈਰੋਂ ਪੈਦਾ ਹੋਏ? ਤੇਰੇ ਪੈਰੋਂ। ਜੇ ਤੂੰ ਥੋੜਾ ਜਿਹਾ ਨੀਵੀਂ ਰਹਿੰਦੀ, ਤੇਰੇ ਪੁੱਤ ਦੇ ਦੁਸ਼ਮਣ ਨਹੀਂ ਸੀ ਉੱਥੇ, ਤਾਂ ਦੋਸਤ ਸੀ ਤੇਰੇ ਪੁੱਤ ਦੇ। ਤੈਂ ਆਪਦੇ ਆਪ ਦੁਸ਼ਮਣੀ ਬੀਜੀ ਐ ਆਪਦੇ ਹੱਥੀਂ।
ਚਲੋ ਹੁਣ ਤਾਂ ਜਿਹੜੀਆਂ ਗੱਲਾਂ ਹੋਈਆਂ ਨਿਬੜੀਆਂ, ਪਰ ਭਾਈ ਹੁਣ ਮੈਨੂੰ ਆਏਗਾ ਵੀ ਸਾਡੀ ਜਾਨ ਸੌਖੀ ਰਵੇ, ਮੈਨੂੰ ਹੋਰ ਦੇਖਣ ਨੂੰ ਵੀ ਕੀ ਹੈ, ਇਹੀ ਮੇਰਾ ਪੁੱਤ ਨੂੰ ਤੇ ਮੇਰੇ ਪੋਤੇ ਪੋਤੀਆਂ। ਠੀਕ ਹੈ, ਆਪਾਂ ਤਾਂ ਉਹਦਾ ਪਾਸਾ ਵੱਟ ਲਿਆ ਵੀ ਚੱਲ ਬਸ ਇਸ ਕਹਾਣੀ ਚੋਂ ਨਿਕਲੋ ਹੁਣ, ਬਥੇਰਾ ਸਾਰੀ ਉਮਰ ਆਹੀ ਕੁਛ ਹੀ ਕੱਢਿਆ, ਮੈਂ ਤਾਂ ਹੁਣ ਹੰਬੀ ਪਈ ਆਂ।
ਅੱਛਾ ਅੱਛਾ, ਲੈ ਦੱਸ, ਮੈਂ ਤਾਂ ਸੁਣਿਆ ਸੀ ਵੀ ਕਦੇ ਕੁੱਤੇ ਦੀ ਪੂੰਛ ਸਿੱਧੀ ਹੋਈ ਨਹੀਂ, ਉਹ ਤਾਂ ਕਹਾਵਤ ਝੂਠ ਹੋ ਗਈ, ਆ ਤਾਂ ਫਿਰ ਸਿੱਧੀ ਹੋ ਗਈ।
ਜੋ ਮਰਜ਼ੀ ਲਾ ਲਾ ਭੈਣੇ, ਮੈਨੂੰ ਤਾਂ ਐਂਗਾ ਬਸ ਵੀ ਮੇਰਾ ਪਰਿਵਾਰ ਸੁਖੀ ਰਹੇ, ਮੇਰੇ ਧੀਆਂ ਪੁੱਤਾਂ ਨੂੰ ਨਾ ਕੋਈ ਨੁਕਸਾਨ ਹੋਵੇ, ਤੇ ਮਾਵਾਂ ਨੂੰ ਫਿਰ ਧੀਆਂ ਪੁੱਤਾਂ ਵਾਸਤੇ ਕੁਛ ਵੀ ਕਰਨਾ ਪਵੇ, ਭਾਵੇਂ ਪਿੰਡ ਛੱਡਣਾ ਪੈਂਦਾ, ਭਾਵੇਂ ਮੈਨੂੰ ਇਹ ਜ਼ਿਲ੍ਹਾ ਛੱਡਣਾ ਪੈਂਦਾ, ਉਹ ਵੀ ਨਹੀਂ ਸੀ ਮੈਨੂੰ ਤਾਂ ਕੋਈ ਗੱਲ।
ਹਾਂ ਭਾਈ ਹਾਂ, ਇਹ ਤਾਂ ਗੱਲ ਸੱਚੀ ਐ। ਮਾਵਾਂ ਨੂੰ ਤਾਂ ਧੀਆਂ ਪੁੱਤਾਂ ਵਾਸਤੇ ਕੁਝ ਵੀ ਕਰਨਾ ਪੈ ਜੇ, ਚਾਹੇ ਕਰਦੀ ਐ। ਆ ਤਾਂ ਬਥੇਰਾ ਕੁਛ ਕਰਿਆ ਤੇਰੇ ਪੁੱਤ ਵਾਸਤੇ।
ਚਲੋ ਤਾਂ ਫਿਰ ਹਰੇਕ ਮਾਂ ਹੀ ਕਰਦੀ ਐ, ਪੁੱਤ ਕਿਹਨੂੰ ਤਾਂ ਪਿਆਰੇ ਹੁੰਦੇ ਐ।
ਦੇਖ, ਪੁੱਤ ਕਿਸੇ ਨੂੰ ਪਿਆਰੇ ਨਹੀਂ ਸਿੰਦਰੇ।
ਹਾਂ, ਕਿਸੇ ਦਾ ਪੁੱਤ ਭਾਵੇਂ ਕਿੰਨਾ ਵੀ ਬੇਲਾਇਕਾ ਹੋਵੇ, ਮਾੜਾ ਹੋਵੇ, ਮਾਂ ਨੂੰ ਲੱਗੂ ਵੀ ਸਾਰੀ ਦੁਨੀਆ ਤੋਂ ਚੰਗਾ ਮੇਰਾ ਪੁੱਤ ਹੈ। ਠੀਕ ਹੈ, ਪੁੱਤ ਪੁੱਤ ਹੀ ਹੁੰਦਾ ਹੈਗਾ।
ਬਿਲਕੁਲ ਬਿਲਕੁਲ ਲੱਗਦਾ ਪੁੱਤ ਪੁੱਤ ਹੀ ਹੁੰਦਾ, ਪਰ ਜਿਹੜਾ ਕੁਛ ਤੂੰ ਕਰ ਗਈ ਨਾ, ਉਹ ਕੁਛ ਨਹੀਂ ਕਿਸੇ ਨੇ ਕਰਿਆ ਹੋਣਾ। ਮਾਵਾਂ ਨੂੰ ਪੁੱਤ ਬਹੁਤ ਪਿਆਰੇ ਹੁੰਦੇ ਨੇ। ਆ ਦੂਜੇ ਵੀ ਇੰਨੀ ਪਿਆਰੇ ਤੇ ਕੀ ਹੋ ਗਿਆ ਜੇ ਉਹਨਾਂ ਦੀ ਮਾਂ ਸਿੱਟ ਗਈ ਉਹਨਾਂ ਨੂੰ?
ਜਿਨ੍ਹਾਂ ਨਾਲ ਤੈਂ ਦਰਿਆਤ ਕਰੀ, ਉਹਨਾਂ ਦੀ ਤਾਂ ਮਾਂ ਕੋਈ ਨਹੀਂ ਬਣੀ ਤੂੰ। ਜੇ ਤੂੰ ਉਹਦੀ ਵੀ ਮਾਂ ਬਣ ਜਾਂਦੀ।
ਉਹਨਾਂ ਨੇ ਕਿਹੜਾ ਮੈਨੂੰ ਮਾਂ ਬਣਾਇਆ? ਜਦੋਂ ਅਗਲੇ ਮੇਰੇ ਨਾਲ ਫਰਕ ਰੱਖਦੇ ਸੀ, ਉਹਨਾਂ ਨੇ ਮੇਰੇ ਨਾਲ ਢਿੱਡ ਕਦੇ ਰਲਾਇਆ ਹੀ ਨਹੀਂ।
ਓਹੋ ਕਾਂਵਲੀਏ, ਜੇ ਉਹੀ ਗੱਲ ਹੈ, ਤੂੰ ਮੂਹਰੇ ਮਾਂ ਬਣ ਕੇ ਲੱਗਦੀ, ਉਹ ਤਾਂ ਤੇਰੇ ਮਗਰ ਤੇਰਾ ਪੁੱਤ ਬਣ ਕੇ ਆਪੇ ਲੱਗਦਾ।
ਚੱਲ ਕੋਈ ਨੀ, ਮੈਂ ਤਾਂ ਬਥੇਰਾ ਮਾਂ ਬਣੀ ਸੀ, ਪਰ ਉਹਨਾਂ ਦੀਆਂ ਗੱਲਾਂ ਹੀ ਇਹੋ ਜਿਹੀਆਂ ਸੀਗੀਆਂ। ਫਿਰ ਭਾਈ ਮੈਥੋਂ ਇੰਨਾ ਵੀ ਨਹੀਂ ਕਿਸੇ ਮੂਹਰੇ ਝੁਕਿਆ ਜਾਂਦਾ। ਹਾਂ,
ਨਹੀਂ ਨਹੀਂ, ਤੂੰ ਤਾਂ ਮਾਂ ਬਣੀ ਨਹੀਂ। ਜਿਹੜੀ ਗੱਲ ਹੈ, ਤੇਰੀ ਮਮਤਾ ਇੱਕ ਵਾਸਤੇ ਹੀ ਰਹਿ ਗਈ।
ਤੂੰ ਤਾਂ ਭੈਣੇ ਉਹਨਾਂ ਦਾ ਪੱਖ ਕਰਦੀ ਆਂ। ਦੇਖ, ਤੂੰ ਮੈਨੂੰ ਪਤਾ ਵੀ ਮੇਰੇ ਬੰਨੀ ਦੀ ਤਾਂ ਅੱਜ ਤੱਕ ਕਦੇ ਗੱਲ ਕਰੀ ਨਹੀਂ, ਤੈਂ ਡੱਕਾ ਹਮੇਸ਼ਾ ਉੱਧਰ ਹੀ ਸਿੱਟਿਆ, ਠੀਕ ਹੈ। ਪ੍ਰਾਹੁਣੇ ਦੀ ਵੀ ਇਹੀ ਗੱਲ ਸੀ, ਉਹ ਵੀ ਜਦੋਂ ਆਉਂਦਾ ਸੀ ਉਹਨਾਂ ਦੀ ਮਿਹਾਤ ਕਰਾਉਂਦਾ ਸੀਗਾ। ਚੱਲ ਭਾਈ ਅਸੀਂ ਤਾਂ ਇਕੱਲੇ ਸੀ, ਇਕੱਲੇ ਹੈਗੇ ਆ।
ਜੇ ਤੂੰ ਸਹੀ ਲੀਹ ਤੇ ਚੱਲਦੀ ਤਾਂ ਤੇਰੇ ਵੱਲ ਕਿਸੇ ਡੱਕਾ ਨਾ ਸਿੱਟਦੇ। ਮਜਾਲ ਕੀ ਉਹ ਵੱਧ ਕੇ ਬੋਲ ਜਾਂਦੇ ਤੈਨੂੰ ਜਾਂ ਤੇਰੇ ਨਾਲ ਕੋਈ ਵਧੀਕੀ ਕਰ ਜਾਂਦੇ।
ਚੱਲ ਕੋਈ ਨਹੀਂ, ਹੁਣ ਜਦੋਂ ਮੈਨੂੰ ਇੰਨਾ ਕੁਝ ਬੋਲ ਕੇ ਜਾਂਦਾ ਸੀ, ਉਦੋਂ ਕਿਹੜਾ ਕਦੇ ਤੁਸੀਂ ਕਿਹਾ ਵੀ ਭਾਈ ਅਸੀਂ ਲੜਾਈ ਮਟਿਆ ਦਿੰਦੇ ਹਾਂ ਵੀ ਜਾਂ ਭਾਈ ਤੁਹਾਡੀ ਵੀ ਗਲਤ ਗੱਲ ਹੈ। ਤੁਸੀਂ ਆ ਕੇ ਉਹਨਾਂ ਦੇ ਪੱਖ ਦੀ ਗੱਲ ਕੀਤੀ ਹੈ, ਹਰ ਵਾਰੀ ਤੁਸੀਂ ਮੈਨੂੰ ਹੀ ਕਮਲ ਲਾਏ ਨੇ, ਮੈਨੂੰ ਹੀ ਬਦਨਾਮ ਕੀਤਾ ਵੀ ਤੂੰ ਹੀ ਮਾੜੀ ਹੈ।
ਲੈ
ਚੱਲ ਭਾਈ ਮੈਂ ਤਾਂ ਮੰਨ ਲਿਆ ਵੀ ਮੈਂ ਮਾੜੀ ਹਾਂ, ਮੈਂ ਤਾਂ ਮਾੜੀ ਰਹੂੰਗੀ, ਮੈਂ ਤਾਂ ਹੁਣ ਚੰਗੇ ਹੋਣ ਦਾ ਤਗਮਾ ਕਿਸੇ ਤੋਂ ਨਹੀਂ ਲੈਣਾ, ਗੱਲ ਖਤਮ।
ਗੱਲ ਖਤਮ। ਜੇ ਤੂੰ ਉਹਨਾਂ ਦਾ ਸਾਰਾ ਕੁਝ ਨਾ ਦੱਬਦੀ, ਅਸੀਂ ਅੱਧੋ ਅੱਧ ਕਰ ਲੈਂਦੀ। ਅਸੀਂ ਤਾਂ ਆਪੀ ਕਹਿੰਦੇ ਵੀ ਭਾਈ ਤੁਹਾਡੀ ਮਾਂ ਹੈਗੀ, ਬਰਾਬਰ ਦੇ ਹਿੱਸੇ ਰੱਖਦੀ ਵੀ ਤੁਹਾਡੀ ਮਾਂ ਹੈ ਭਾਈ, ਖਬਰਦਾਰ ਹੋ ਜੀ ਜੇ ਬੋਲਿਆਗਾ। ਹੁਣ ਕੀ ਕਰੀਏ, ਜਦੋਂ ਰੁਲਦੇ ਫਿਰਦੇ ਤੀ ਫੇਰ ਤਾਂ ਉਹਨਾਂ ਨੂੰ।
ਉਹਨੇ ਮਾੜੀ ਰੱਖੀ ਹੈ ਮੇਰੇ ਨਾਲ ਹੈ। ਉਹ ਤਾਂ ਜਿਵੇਂ ਕੋਈ ਨਾ ਕਿਸੇ ਨੂੰ ਆਪਾਂ ਕਿਸੇ ਭਰਜਾਈ ਨਾਲ ਗੱਲਾਂ ਕਰਦੇ ਹੁੰਦੇ, ਉਹਨੂੰ ਤਾਨੇ ਮਿਹਣੇ ਦਿੰਦੇ ਹੁੰਦੇ ਆ, ਉਹ ਐਂ ਬੋਲਦਾ ਸੀ ਮੈਨੂੰ।
ਸ਼ੁਰੂ ਤੋਂ ਤਾਂ ਨਹੀਂ ਸੀ ਬੋਲਦਾ, ਉਹ ਤਾਂ ਤੈਂ ਬੋਲਣ ਲਾਇਆ ਆਪਦੇ ਆਪ।
ਹਾਂ
ਤੂੰ ਬਣ ਗਈ ਵੱਡੀ ਸਰਦਾਰਨੀ।
ਹਾਂ, ਤੁਹਾਨੂੰ ਤਾਂ ਕਦੇ ਉਹਦਾ ਬੋਲਣਾ ਦਿਖਿਆ ਹੀ ਨਹੀਂ, ਰੌਲੇ ਤਾਂ ਇਹੀ ਨੇ। ਜੇ ਕਦੇ ਤੁਹਾਨੂੰ ਐਂ ਲੱਗਦਾ ਵੀ ਭਾਈ ਤੂੰ ਵੀ ਗਲਤ ਹੈ, ਤੂੰ ਵੀ ਗਲਤ ਹੈ, ਸਾਂਝਾ ਬੰਦਾ ਕੁੜੀਆਂ ਦਾ ਕੀ ਹੁੰਦਾ, ਅਗਲਾ ਤਾਂ ਦੋਨਾਂ ਧਿਰਾਂ ਦੀ ਲੜਾਈ ਮਟਿਆਉਂਦਾ ਹੁੰਦਾ, ਬਹਿ ਕੇ ਵਿੱਚ ਮਸਲਾ ਹੱਲ ਕਰਾਉਂਦਾ ਹੁੰਦਾ। ਤੁਸੀਂ ਜਦੋਂ ਆਉਣਾ ਉਹਨਾਂ ਦੇ ਘਰੇ ਆਉਣਾ, ਮੇਰੇ ਨਾਲ ਜਦੋਂ ਆਉਂਦੇ, ਮੇਰੇ ਨਾਲ ਤਾਂ ਲੜ ਕੇ ਹੀ ਗਈ ਹੈ ਕਦੇ। ਹੁਣ ਤੂੰ ਆਈ ਹੈ, ਕੋਈ ਸੁੱਖ ਨਹੀਂ, ਸਾਂਦ ਨਹੀਂ, ਕੋਈ ਹੋਰ ਗੱਲ ਨਹੀਂ, ਉਹਨਾਂ ਦੇ ਤਾਨੇ ਮਿਹਣੇ ਫੇਰ ਸ਼ੁਰੂ ਕਰ ਲਏ।
ਤੈਂ
ਮੈਂ ਹੁਣ ਉਹਨਾਂ ਤੋਂ ਜਦੋਂ ਪਾਸਾ ਹੀ ਵੱਟ ਲਿਆ, ਹੁਣ ਕਾਹਤੋਂ ਗੱਲਾਂ ਮੁਰਦੇ ਦੱਬੇ ਮੁਰਦੇ ਕਾਹਤੋਂ ਖੇਡਦੀਆਂ।
ਤੈਂ ਤਾਂ ਕਦੇ ਸਾਨੂੰ ਢੀਕਿਆ ਹੀ ਨਹੀਂ। ਜੇ ਤੂੰ ਕਦੇ ਢੀਕਦੀ ਵੀ ਮੇਰੀ ਨਣਦ ਆਊਗੀ, ਫਿਰ ਮੈਂ ਤੇਰੇ ਕੋਲੇ ਵੀ ਆਉਂਦੀ।
ਹਾਂ,
ਹੁਣ ਭਾਈ ਉਧਰ ਵਗ ਜਾਂਦੇ ਤੇ ਆਈ ਤੀ ਵੀ ਚੱਲ।
ਕੋਈ ਨਹੀਂ ਡੀਕਦੀ ਨਹੀਂ। ਫਿਰ ਹੁਣ ਤੂੰ ਮੇਰੀ ਗੱਲ ਸੁਣ, ਹੁਣ ਤੂੰ ਮੁੰਡੇ ਦਾ ਵਿਆਹ ਕਰ ਲਿਆ, ਸਾਥੋਂ ਚੋਰੀਓਂ ਕਰ ਲਿਆ। ਕੀ ਗੱਲ, ਮੈਂ ਐਡੀ ਮਾੜੀ ਸੀ ਵੀ ਮੈਂ ਵਿਆਹ 'ਚ ਨਹੀਂ ਸੀ ਆ ਸਕਦੀ? ਕਿ ਮੈਂ ਚਾਰ ਛਿੱਲੜ ਨਹੀਂ ਤੇਰੇ ਮੁੰਡੇ ਦੇ ਵਿਆਹ ਤੇ ਲਾ ਸਕਦੀ ਸੀ?
ਕੋਈ ਨਾ, ਉਹ ਤਾਂ ਮੈਂ ਲਿਆ।
ਹੈ, ਮੈਂ ਵੀ ਨਾਨਕ ਸ਼ੱਕ ਭਰ ਕੇ ਆਉਂਦੀ, ਤੂੰ ਮੈਨੂੰ ਕਿਹੜਾ ਸੁਨੇਹਾ ਤਾਂ ਲਾਉਂਦੀ। ਹੁਣ ਜਦੋਂ ਤੂੰ ਵਿਆਹ ਕੱਲੀ ਨੇ ਕਰ ਲਿਆ, ਫਿਰ ਹੁਣ ਲੱਡੂਆਂ ਦਾ ਡੱਬਾ ਲੈ ਕੇ ਹੁਣ ਮੈਨੂੰ ਕੰਡਿਆਂ ਉੱਤੋਂ ਦੀ ਕਿਉਂ ਘੜੀਸਣ ਆਈ ਹੈ?
ਮੇਰੀ ਗੱਲ ਸੁਣ, ਨਾਨਕ ਸ਼ੱਕ ਦਾ ਕਿਤੇ ਹੋਰ ਨਾ ਭਰ ਦਿੰਦੀ। ਕਦੇ ਮੈਨੂੰ ਸਿਰ ਦੀ ਚੁੰਨੀ ਤਾਂ ਤੈਥੋਂ ਜੁੜੀ ਨਹੀਂ।
ਹਾਂ ਹਾਂ, ਜੇ ਕਿਤੇ ਵੀਰ ਭਾਈ ਨਾਲ ਆ ਕੇ ਮੇਰੇ ਕੋਲ ਗਈ ਹੋਏ, ਤੂੰ ਤਾਂ ਜਦੋਂ ਕਦੇ 4 ਦਿਨ ਮੇਰੇ ਕੋਲ ਲਾਏ, ਮੇਰੇ ਘਰੇ ਕਦੇ ਰਾਤ ਕੱਟੀ ਹੈ?
ਕਦੇ ਤੂੰ ਨਿਗਾਹ ਮਾਰ।
ਹੈ, ਤੂੰ ਤਾਂ ਜਦੋਂ ਆਉਣੀ ਆ ਚਾਰ ਗੱਲਾਂ ਬੋਲ ਕੇ ਛੇਤੀ ਉਹਦੀ ਉੱਧਰ, ਛੇਤੀ ਉਹਦੀ ਉੱਧਰ।
ਤੂੰ ਤਾਂ ਕਦੇ ਮੈਨੂੰ ਚਾਹ ਦੀ ਘੁੱਟ ਨਹੀਂ ਪੁੱਛੀ, ਪਾਣੀ ਦਾ ਗਲਾਸ ਨਹੀਂ ਪੁੱਛਿਆ।
ਹਾਂ
ਮੈਂ ਤੇਰੇ ਕੋਲ ਰਾਤ ਕਿੱਥੋਂ ਕੱਟਾਂ? ਜੇ ਕਦੇ ਤੂੰ ਦੁੱਖ ਸੁੱਖ ਕਰਦੀ ਕੋਲੇ ਬਹਿ ਕੇ, ਤੇਰੇ ਨਾਲ ਰਾਤ ਵੀ ਕੱਟਦੀ।
ਹਾਂ, ਚਲੋ ਹੁਣ ਮੇਰੀ ਗੱਲ ਸੁਣ, ਹੁਣ ਕੁੜੀ ਪਾਣੀ ਦੀ ਘੁੱਟ ਲੈ ਕੇ ਆਈ ਸੀ, ਤੂੰ ਕੀ ਬੋਲੀ?
ਬੋਲਾਂ ਨਾ ਫਿਰ, ਐਦੀ ਕਸਰ ਰਹਿੰਦੀ ਤੀ।
ਹੈ ਤੇਰੀ ਭਤੀਜੀ ਐ, ਤੇਰੀ ਭਤੀਜੀ ਐ, ਤੇਰੇ ਕਿਹੜਾ ਇਹ ਘਰੇ ਖਾਣ ਜਾਂਦੀ ਐ? ਤੂੰ ਆਏ ਤਾਂ ਪੁੱਛ ਮੈਨੂੰ ਵੀ ਭਾਈ ਇਹ ਕੁੜੀ ਇੱਥੇ ਕਿਵੇਂ ਐ ਕਿਉਂ, ਪਰ ਤੈਨੂੰ ਪਤਾ ਇਹ ਜਵਾਕੜੀ ਕਿਹੜੀਆਂ ਮੁਸੀਬਤਾਂ ਚੋਂ ਨਿਕਲੀ ਐ। ਮੈਂ ਤਾਂ ਉਹਨੂੰ ਬਚਾ ਬਚਾ ਕੇ ਰੱਖਦੀ ਆ, ਕੋਈ ਗੱਲ ਨਹੀਂ ਉਹਦੇ ਕੋਲੇ ਕਰਦੀ। ਤੂੰ ਆਉਂਦੀ ਆ ਕਿ ਇਹਦੀ ਕਸਰ ਰਹਿੰਦੀ ਸੀ। ਕੀ ਗੱਲ ਭਾਈ?
ਸਿਆਣੇ ਸਿਆਣੇ ਕਹਿੰਦੇ ਹੁੰਦੇ ਨੇ, ਮਾਂ ਪਿਓ ਦੀ ਕਰਨੀ ਭਰਨੀ ਜਵਾਕਾਂ ਨੂੰ ਭਰਨੀ ਪੈ ਜਾਂਦੀ ਹੈ, ਤੇਰੀਆਂ ਕਰਨੀਆਂ ਭਰਨੀਆਂ ਤੇਰੀ ਔਲਾਦ ਭਰਦੀ ਹੈ।
ਹਾਂ ਹਾਂ, ਚੱਲ ਬਸ ਤੁਸੀਂ ਤਾਂ ਖੁਸ਼ ਹੋ, ਤੂੰ ਤਾਂ ਇਹਨਾਂ ਗੱਲਾਂ 'ਚ ਹੀ ਖੁਸ਼ ਰਹਿ।
ਮੈਂ ਕਾਹਨੂੰ ਖੁਸ਼ ਹਾਂ, ਤੂੰ ਤਾਂ ਐ ਔਖੀ ਹੋ ਜਾਨੀ ਮੇਰੇ ਘਰੇ ਕਿਉਂ ਆ ਗਈ।
ਹਾਂ ਹਾਂ, ਨਹੀਂ ਲਾਦ ਲਾਦ ਭਰਦੀ ਹੁੰਦੀ ਹੈ ਕਿ ਕਿੱਥੇ ਤਾਂ ਤੂੰ ਐ ਕਹਿ ਭਾਈ ਮੇਰੇ ਭਤੀਜੇ ਭਤੀਜੀਆਂ ਨਹੀਂ, ਭੂਆ ਤਾਂ ਸਾਹਾਂ 'ਚ ਸਾਹ ਲੈਂਦੀਆਂ ਹੁੰਦੀਆਂ, ਤੂੰ ਐ ਇਹਨਾਂ ਇਹ ਤਮਾਸ਼ੇ ਦੇਖਦੀ ਐ।
ਚੰਗਾ ਤੂੰ ਮੈਨੂੰ ਐ ਦੱਸ, ਤੈਂ ਕਦੇ ਭਤੀਜੇ ਭਤੀਜੇ ਮੇਰੇ ਕੋਲ ਬੈਠਣ ਦਿੱਤੇ ਨੇ?
ਹਾਂ,
ਕਦੇ ਮੇਰੇ ਨਾਲ ਚਾਅ ਲਾਡ ਕਰਨ ਦਿੱਤੇ ਨੇ ਭੂਆ ਭਤੀਜਿਆਂ ਨੇ?
ਮੈਂ ਤਾਂ ਕਦੇ ਨਹੀਂ ਰੋਕਿਆ ਹੈਗਾ। ਤੂੰ ਆਪਦਿਆਂ ਨੂੰ ਭਾਈ ਆਪਦੇ ਨੇੜੇ ਲਾ ਲਾ, ਤੂੰ ਭੂਆ ਵਾਲੀ ਗੱਲ ਕਰ, ਆਪੇ ਜਵਾਕ ਤੇਰੇ ਨੇੜੇ ਲੱਗਣ।
ਪਾਠ ਤਾਂ ਤੂੰ ਪੜਾਉਣੀ ਆ ਸਾਰਾ ਦਿਨ ਬਿਠਾ ਕੇ, ਮੇਰੇ ਨੇੜੇ ਕਿਵੇਂ ਲੱਗਣਗੇ?
ਹਾਂ, ਕੋਈ ਨਹੀਂ, ਮੈਂ ਤਾਂ ਕੋਈ ਪਾਠ ਨਹੀਂ ਪੜਾਉਂਦੀ ਹੈਗੀ।
ਭੂਆ ਚਾਹ। ਭੂਆ ਤੁਸੀਂ ਸਹੀ ਹੋ ਕੇ ਬਹਿ ਜਾਓ, ਐਂ ਕਾਹਤੋਂ ਬੈਠੇ ਹੋ ਜਿਵੇਂ ਜਾਣਾ ਹੁੰਦਾ ਬਸ।
ਐਵੇਂ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੁੰਦਾ।
ਕੋਈ ਨਾ ਪੁੱਤ,
ਹਾਂ, ਇਹ ਤਾਂ ਪੁੱਤ ਭੱਜਣ ਦੀ ਤਿਆਰੀ 'ਚ ਹੈ, ਇਹ ਤਾਂ ਇੰਨਾ ਕੁ ਟਾਈਮ ਹੀ ਖੜਦੀ ਹੁੰਦੀ ਹੈ ਆਪਣੇ ਕੋਲ। ਹਾਂ,
ਔਖੀ ਹੋ ਗਈ ਵੀ ਚਾਹ ਲਿਆ ਕੇ ਦੇਤੀ ਬਹੂ ਨੇ।
ਲੈ ਲੈ, ਹੁਣ ਗੱਲ ਉਹੀ ਹੈ ਨਾ ਫਿਰ ਵੀ ਤੇਰੇ ਬੈਠਣ ਦੇ ਇਰਾਦੇ ਆਪਦੇ ਨਹੀਂ ਹੈਗੇ। ਪੀ ਲੈ ਚਾਹ, ਨਾ ਹਰੇਕ ਵਾਰੀ ਗੁੱਸਾ ਕਰਿਆ ਕਰ, ਪੀ ਚਾਹ ਦੀ ਘੁੱਟ ਫੜਾ ਪੁੱਤ।
ਮਾਂ ਆਪਣੇ ਘਰੇ ਭੂਆ ਕੋਈ ਗੱਲ ਨਹੀਂ, ਮੰਮੀ ਦਾ ਸੁਭਾਅ ਹੀ ਇਹੋ ਜਿਹਾ।
ਹਾਂ,
ਤੂੰ ਚਾਹ ਪੀ, ਤੈਨੂੰ ਮੈਂ ਬਣਾ ਕੇ ਲਿਆ ਕੇ ਦਿੱਤੀ ਹੈ ਚਾਹ।
ਬਹਿ ਜਾ ਪੁੱਤ ਤੂੰ ਤੇਰੀ ਭੂਆ ਕੋਲੇ, ਮੈਂ ਤਾਂ ਉੱਧਰ ਵਗ ਜਾਂਦੀ ਹਾਂ, ਨਾਲੇ ਲਾਡੀ ਨੂੰ ਸੱਦ ਲੈ, ਇਹਨੇ ਤੁਹਾਡੇ ਨਾਲ ਹੀ ਮੋਹ ਪਿਆਰ ਦੀਆਂ ਗੱਲਾਂ ਕਰਨੀਆਂ, ਭਾਈ ਕਰ ਲਓ।
ਕੋਈ ਨਾ, ਲਾਡੀ ਉਧਰ ਹੀ ਆ ਭੂਆ। ਹਾਂ ਸਹੀ ਗੱਲ, ਤੁਸੀਂ ਉਧਰ ਹੀ ਆ ਜਾਓ, ਉਧਰ ਬਹਿ ਕੇ ਚਾਹ ਪੀ ਲਿਓ।
ਹਾਂ ਹਾਂ, ਚਲ ਉੱਧਰ।
ਆ ਜਾਓ ਭੂਆ ਜੀ, ਆ ਜਾਓ।
ਚੱਲ ਇਹ ਤਾਂ ਕਦੇ ਉਹੀ ਗੱਲ ਹੈ, ਚੰਦਰੀ ਕਦੇ ਦੁੱਖ ਸੁੱਖ ਕਰੇ ਹੀ ਨਹੀਂ ਲਵੇ ਬਹਿ ਕੇ ਸਾਡੇ ਤਾਂ।
ਹਾਂ,
ਕੋਈ ਨਾ ਭੂਆ ਜੀ, ਤੁਸੀਂ ਆ ਜਾਓ ਜੀ।
ਜਦੋਂ ਆਊਗੀ ਐ ਹੰਕਾਰੀ ਹੋਈ ਆਊਗੀ ਹੈ ਵੀ ਦੱਸ ਤੂੰ ਐਂ ਤਾਂ ਪੁੱਛ ਲੈ ਵੀ ਕੋਈ ਬੰਦਾ ਔਖਾ ਹੈ ਸੌਖਾ ਹੈ, ਨਾ ਛੇਤੀ ਉਹਨਾਂ ਦੀ ਮਿਹਾਤ। ਫਿਰ ਤੂੰ ਹੁਣ ਜਿੱਥੇ ਵਿਆਹ ਕਰ ਲੈ, ਦੱਸ ਆ ਤੇਰਾ ਲੱਡੂਆਂ ਦਾ ਡੱਬਾ ਮੈਂ ਕੀ ਫੂਕਣਾ ਤੀਗਾ। ਹਾਂ, ਰੱਖ ਲੈਂਦੀ ਇਹ ਵੀ, ਮੈਂ ਕਿਹੜਾ ਤੇਰੇ ਲੱਡੂਆਂ ਦੀ ਭੁੱਖੀ ਆਂਗੀ। ਆ ਗਈ ਕੰਡਿਆਂ ਉੱਤੋਂ ਘੜੀਸਣਾ।